ਵੀ ਕਬੱਡੀ ਦੇ ਵਿੱਚ ਨਸ਼ਾ, ਕੀ ਇਹ ਸੱਚ ਆ ਵੀ ਨਸ਼ਾ?
ਕਬੱਡੀ ਬੰਦ ਹੋ ਜਾਣੀ ਹੈ ਬਈ।
ਮੈਂ ਚੈਲੰਜ ਕਰਦਾ, ਕਹਿੰਦਾ ਵੀ ਕੋਈ ਆ ਕੇ ਗੁਰਦੁਆਰੇ ਕਹਿੰਦਾ ਕਬੱਡੀ ਵਾਲੇ ਆ ਕੇ ਸਹੁੰ ਖਾ ਜਾਣ। ਉਹਨੇ ਸੱਤੂ ਖਡੂਰ ਸਾਹਿਬ ਨੂੰ ਵੀ ਚੈਲੰਜ ਕੀਤਾ ਵਾ ਵੀ ਕਬੱਡੀ ਵਾਲੇ ਗੁਰਦੁਆਰੇ ਆ ਕੇ ਸਹੁੰ ਖਾ ਜਾਣ।
ਜਿਹੜਾ ਸਟੀਰਾਇਡ ਹੁੰਦਾ ਨਾ ਵੀਰੇ, ਜਦੋਂ ਇੰਜਰੀ ਆ ਜੇ, ਇੰਜਰੀ ਦਾਲ ਪੀ ਕੇ ਜਾਂ ਛੋਲੇ ਖਾ ਕੇ ਇੰਜਰੀ ਰਿਕਵਰ ਨਹੀਂ ਹੁੰਦੀ।
ਬਿਆਨ ਆ ਰਹੇ ਆ, ਉਹਨਾਂ ਬਿਆਨਾਂ ਦੇ ਵਿੱਚ ਇਹ ਗੱਲਾਂ ਕਹੀਆਂ, ਜਿਹੜੀਆਂ ਮੌਤਾਂ ਹੋਈਆਂ ਉਹ ਕਹਿੰਦੇ ਵੀ ਇਹ ਓਵਰਡੋਜ਼ ਲੈਣ ਨਾਲ ਹੋਈਆਂ।
ਘਰ ਮੂਧਾ ਵੱਜ ਜਾਂਦਾ ਬਈ, ਇੱਕ ਪਲੇਅਰ ਬਣਾਉਣਾ ਹੋਵੇ ਬੰਦੇ ਨੇ, ਘਰ ਦਾ ਮੂੰਹ ਦੂਜੇ ਪਾਸੇ ਹੋ ਜਾਂਦਾ, ਫੇਰ ਪਲੇਅਰ ਬਣਦਾ।
ਤੁਸੀਂ ਜਿੱਦਾਂ ਗੱਲ ਕਰ ਰਹੇ ਆ ਵੀ ਆਹ ਜਿਹੜੀ ਹੁਣ ਨਸ਼ੇ ਦੀ ਗੱਲ ਹੋ ਰਹੀ ਹੈ, ਕਦੇ ਤੁਸੀਂ ਨਸ਼ਾ ਕਰਕੇ ਖੇਡੇ ਹੋਏ?
ਕੋਚ ਪਤਾ ਕਿਹੜੇ ਬਣੇ ਫਿਰਦੇ ਆ? ਜਾਂ ਤਾਂ ਜਿੰਮ ਵਾਲੇ ਕੋਚ ਬਣੇ ਫਿਰਦੇ ਆ, ਜਾਂ ਜਿਹਨੇ ਯਾਰ ਜਿਹਨੂੰ ਊੜਾ ਐੜਾ ਹੀ ਨਹੀਂ ਪਤਾ ਕਬੱਡੀ ਦਾ, ਉਹ ਕੋਚ ਬਣੇ ਫਿਰਦੇ ਅੱਜ ਕੱਲ੍ਹ।
ਇੱਕ ਗੈਂਗਸਟਰ ਦਾ ਵੀ ਨਾਂ ਵਿੱਚ ਆ ਰਿਹਾ ਵੀ ਕਬੱਡੀ ਦੇ ਵਿੱਚ ਗੈਂਗਸਟਰਵਾਦ ਆ ਗਿਆ। ਵੀ ਕਦੇ ਜਦੋਂ ਤੁਸੀਂ ਖੇਡਦੇ ਸੀਗੇ, ਕਦੇ ਤੁਹਾਨੂੰ ਐਂ ਹੋਇਆ ਸੀ ਵੀ ਗੈਂਗਸਟਰਾਂ ਵੱਲੋਂ ਕਿਸੇ ਵੱਲੋਂ ਵੀ ਰੋਕਿਆ ਗਿਆ ਹੋਵੇ?
ਮੇਰੇ ਬਾਪੂ ਨੇ ਮੈਨੂੰ ਕਬੱਡੀ ਖੇਡਣ ਲਾਇਆ ਸੀ, ਆਹ ਬੈਠਾ ਤੁਹਾਡੇ ਸਾਹਮਣੇ।
ਤੁਹਾਡੇ ਹਿਸਾਬ ਨਾਲ ਵੀ 100 ਚੋਂ ਕਿੰਨੇ ਪਰਸੈਂਟ ਹੋ ਸਕਦੇ ਆ ਵੀ ਜਿਹੜੇ ਇਹ ਨਸ਼ੇ ਦੇ ਵਿੱਚ ਹੋਣਗੇ, ਵੀ ਨਸ਼ਾ ਲਾ ਕੇ ਖੇਡਦੇ ਹੋਣਗੇ? ULO TV Punjabi ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Punjab ਦੇ ਵਿੱਚ ਨਿੱਤ ਕੋਈ ਨਾ ਕੋਈ ਨਵਾਂ ਮੁੱਦਾ ਉੱਠ ਰਿਹਾ ਵਾ ਤੇ ਇੱਕ ਮੁੱਦਾ ਹੋਰ ਹੁਣ ਕਬੱਡੀ ਦੇ ਉੱਤੇ ਜੋ ਐਲੀਗੇਸ਼ਨ ਲੱਗ ਰਹੇ ਨੇ ਤੇ ਉਹਨਾਂ ਤੇ ਅੱਜ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਨੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਕੁਲਦੀਪ ਸਿੰਘ ਕੀਪਾ ਭੰਗਰ। ਬਾਈ ਨੇ ਆਪਦੇ ਟਾਈਮ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ ਆ, ਬਾਈ ਬਹੁਤ ਤਕੜਾ ਰੇਡਰ ਸੀ ਤੇ ਬਾਈ ਨਾਲ ਜਾਣਦੇ ਹਾਂ ਜੋ ਐਲੀਗੇਸ਼ਨ ਕਬੱਡੀ ਦੇ ਉੱਤੇ ਲੱਗ ਰਹੇ ਨੇ ਉਹ ਸਹੀ ਆ ਜਾਂ ਗਲਤ ਆ। ਆਓ ਬਾਈ ਨਾਲ ਗੱਲ ਕਰਦੇ ਹਾਂ, ਬਾਈ ਕੀਪਾ ਭੰਗਰ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਵੀਰੇ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਤੁਸੀਂ?
ਤੇ ਵੀਰੇ ਅੱਜ ਕੱਲ੍ਹ ਕਬੱਡੀ ਦਾ ਬਹੁਤ ਮੁੱਦਾ ਜਿਹੜਾ ਚੱਲ ਰਿਹਾ ਸੋਸ਼ਲ ਮੀਡੀਆ ਦੇ ਉੱਤੇ, ਕਦੇ ਕੋਈ ਬਿਆਨ ਦੇ ਰਿਹਾ, ਕਦੇ ਕੋਈ ਬਿਆਨ ਦੇ ਰਿਹਾ ਵਾ। ਤੇ ਜੇ ਵੇਖੀਏ ਵੀ ਤੁਸੀਂ ਵੀ ਬਹੁਤ ਟਾਈਮ ਤੋਂ ਕਬੱਡੀ ਖੇਡ ਰਹੇ ਆ, ਕਿੰਨਾ ਟਾਈਮ ਹੋ ਗਿਆ ਬਾਈ ਕਬੱਡੀ ਖੇਡਦੇ ਨੂੰ ਤੁਹਾਨੂੰ?
ਹਾਂਜੀ, ਮੈਂ ਵੀਰੇ ਗਰਾਊਂਡ 'ਚ ਤਾਂ 2000 'ਚ ਹੀ ਲੱਗ ਗਿਆ ਸੀ ਜਾਣ, ਯਾਨੀ ਕਿ ਪ੍ਰੋਫੈਸ਼ਨਲ ਮੈਂ ਤਕੜਾ 2005-6 'ਚ ਹੋ ਗਿਆ ਸੀ। ਵਧੀਆ। ਉਦੋਂ ਬਾਅਦ ਮੈਂ 2020 ਤਾਈਂ ਖੇਡੀ ਆ, 14-15 ਸਾਲ ਕਬੱਡੀ, ਅਤੇ 2011 ਤੋਂ ਮੈਂ ਇੰਟਰਨੈਸ਼ਨਲ ਲੈਵਲ 'ਤੇ ਖੇਡਿਆ ਸੀਗਾ।
ਤੇ ਵੀਰੇ ਇੱਕ ਗੱਲ ਹੋਰ ਆ ਨਾ, ਹੁਣ ਦੇਖੀਏ ਤੁਸੀਂ ਕਹਿੰਦੇ ਤੁਸੀਂ ਇੰਟਰਨੈਸ਼ਨਲ ਲੈਵਲ 'ਤੇ ਖੇਡੇ ਆ, ਤੇ ਜਿਹੜੇ ਅੱਜ ਕੱਲ੍ਹ ਕਬੱਡੀ ਦੇ ਉੱਤੇ ਇਲਜ਼ਾਮ ਲੱਗ ਰਹੇ ਆ, ਹੁਣ ਤੁਹਾਨੂੰ ਵੀ ਪਤਾ ਹੀ ਆ, ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਵੀ ਕਬੱਡੀ ਦੇ ਵਿੱਚ ਨਸ਼ਾ, ਕੀ ਇਹ ਸੱਚ ਆ ਵੀ ਨਸ਼ਾ?
ਹਾਂਜੀ ਹਾਂਜੀ। ਨਸ਼ਾ ਵੀਰੇ 60% ਹੈਗਾ ਵੀ ਆ, ਪਰ ਇਹ ਨਹੀਂ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ।
ਹੂੰ ਹੂੰ
ਨਸ਼ਾ ਉਹ ਪਲੇਅਰ ਕਰਦੇ ਜਿਹੜੇ ਵੀ ਗਾਈਡੈਂਸ ਨਹੀਂ ਹੈਗੀ ਪ੍ਰੋਪਰ ਜਿਨ੍ਹਾਂ ਕੋਲ, ਜਿਵੇਂ ਕਿਸੇ ਨੇ ਸਾਲ 2 ਸਾਲ ਕਬੱਡੀ ਖੇਡਣੀ ਆ।
ਹੂੰ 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 ਹੂੰ
ਜਿਹੜੇ ਹੁਣ ਮੁੱਦਾ ਉਠਾਉਂਦੇ ਆ ਵੀ ਟੂਰਨਾਮੈਂਟ ਤੋਂ ਸਰਿੰਜਾਂ ਮਿਲਦੀਆਂ ਨਾ, ਕਦੇ ਵੀ ਕੋਈ ਟੌਪ ਦੇ ਪਲੇਅਰਾਂ ਦੀ ਗੱਡੀ ਜਿੱਥੇ ਖੜ੍ਹੀ ਹੋਊਗੀ ਉੱਥੇ ਸਰਿੰਜਾਂ ਨਹੀਂ ਮਿਲਣਗੀਆਂ।
ਹੂੰ ਹੂੰ
ਮਿਲਦੀਆਂ ਕਿੱਥੋਂ? ਵਜਨੀ ਕਬੱਡੀ ਵਾਲਿਆਂ ਤੋਂ, ਹੈ ਨਾ।
ਹੂੰ
ਆਪਾਂ ਮੰਨਦੇ ਹਾਂ ਇਹ 'ਚ 60% ਨਸ਼ਾ ਹੈ, ਪਰ ਇਹ ਨਹੀਂ ਵੀ ਸਾਰਾ।
ਹੂੰ। ਨਹੀਂ, ਤੁਸੀਂ ਇਹ ਗੱਲ ਨਾਲ ਮੰਨਦੇ ਆ ਵੀ ਜਿਹੜਾ ਲੱਖੇ ਸਿਧਾਣੇ ਨੇ ਬਾਈ ਨੇ ਜਿਹੜਾ ਵੀ ਐਲੀਗੇਸ਼ਨ ਲਾਏ ਆ ਕਬੱਡੀ ਦੇ ਉੱਤੇ ਵੀ ਇਹ ਸਹੀ ਆ?
ਪੂਰੇ ਸਹੀ ਨਹੀਂ ਗੇ ਵੀਰੇ, ਆਪਾਂ ਇਹ ਨਹੀਂ ਕਹਿ ਸਕਦੇ। ਹਾਂ, 55-60% ਮੰਨਦਾ ਮੈਂ ਹੈਗਾ ਨਸ਼ਾ, ਪਰ ਇਹ ਨਹੀਂ ਵੀ ਜਿਹੜੇ ਟੌਪ ਦੇ ਪਲੇਅਰ ਕੋਈ 20 ਸਾਲ ਤੋਂ ਕਬੱਡੀ ਖੇਡ ਰਿਹਾ, ਕੋਈ 15 ਸਾਲ ਤੋਂ, ਕੋਈ 10 ਸਾਲ ਤੋਂ, ਨਸ਼ਾ ਕਰਕੇ ਕਬੱਡੀ ਨਹੀਂ ਬਈ ਖੇਡੀ ਜਾਂਦੀ। ਮੇਰੇ ਤੇ ਲਾ ਲਓ, ਮੈਂ 15 ਸਾਲ ਕਬੱਡੀ ਖੇਡੀ ਹੈ ਨਾ, 5 ਸਾਲ ਮੈਨੂੰ ਛੱਡੀ ਨੂੰ ਹੋ ਗਏ। ਜਿਹੜਾ ਬੰਦਾ ਕਹਿੰਦਾ ਵੀ ਕਬੱਡੀ ਵਾਲੇ ਨਸ਼ਾ ਕਰਦੇ, ਟੀਕਾ ਲਾਉਂਦੇ, ਲੈ ਮੈਂ ਪ੍ਰੈਕਟਿਸ ਕਰਦਾ, ਮੇਰੇ ਨਾਲ ਜਿੱਦ ਕੇ ਜਿਹੜਾ ਮਰਜ਼ੀ ਆ ਜੇ। ਜਿਹੜਾ ਬੰਦਾ ਕਹਿੰਦਾ ਨਾ ਕਬੱਡੀ ਵਾਲੇ ਟੀਕਾ ਲਾਉਂਦੇ, 15 ਸਾਲ ਤਾਂ ਮੈਂ ਖੇਡੀ ਆ।
ਨਹੀਂ, ਜਿੰਨਾ ਟਾਈਮ ਤੁਸੀਂ ਖੇਡੀ ਆ ਓਨਾ ਟਾਈਮ ਤੁਸੀਂ ਕਦੇ ਕੋਈ ਜਿਹੜੇ ਉਹ ਇੰਜੈਕਸ਼ਨਾਂ ਦੀ ਗੱਲ ਕਰ ਰਹੇ ਆ ਜਾਂ ਕੋਈ ਉਹ
ਯਾਰ ਜਿਹੜਾ ਸਟੀਰਾਇਡ ਹੁੰਦਾ ਨਾ ਵੀਰੇ, ਜਦੋਂ ਇੰਜਰੀ ਆ ਜੇ, ਇੰਜਰੀ ਦਾਲ ਪੀ ਕੇ ਜਾਂ ਛੋਲੇ ਖਾ ਕੇ ਇੰਜਰੀ ਰਿਕਵਰ ਨਹੀਂ ਹੁੰਦੀ, ਉਦੋਂ ਆਪਾਂ ਨੂੰ ਲੈਣਾ ਪੈਂਦਾ। ਹੁਣ ਜੇ ਮੈਂ ਤੁਹਾਨੂੰ ਆਪਦੀ ਬੋਡੀ ਚੈੱਕ ਕਰਾ ਦਾਂ ਤੇ ਮੇਰੇ ਬਹੁਤ ਫ੍ਰੈਕਚਰ ਆ। ਸੀਜ਼ਨ ਚੱਲਦਾ ਹੁੰਦਾ, ਰੋਜ਼ ਡਿਮਾਂਡ ਹੁੰਦੀ ਪਲੇਅਰ ਦੀ ਵੀ ਆਹ ਪਲੇਅਰ ਚਾਹੀਦਾ ਹੀ ਚਾਹੀਦਾ। ਰਾਤ ਨੂੰ 12-1 ਵੱਜਦਾ, ਜੇ ਪਲੇਅਰ ਦੇ ਇੰਜਰੀ ਆਉਂਦੀ ਆ ਤਾਂ ਉਹ ਹਫਤੇ 10 ਦਿਨਾਂ 'ਚ ਰਿਕਵਰ ਕਰਨ ਵਾਸਤੇ ਸਟੀਰੋਇਡ ਵਰਤਿਆ ਜਾਂਦਾ। ਪਰ ਇਹ ਨਹੀਂ ਕੋਈ ਹੈਗਾ ਯਾਰ 100 ਚੋਂ 20-25% ਹੋਊਗਾ, ਉਹ ਵੀ ਇੰਜਰੀ ਰਿਕਵਰ ਕਰਨ ਵਾਸਤੇ ਵਰਤਦੇ ਆ। ਤੇ ਪਰ ਉੱਦਾਂ ਨਹੀਂ ਵੀ ਇਕੱਲੀ ਸਟੀਰੋਇਡ ਨਾਲ ਹੀ ਗੇਮ ਸਮਝਦੇ। ਇੰਨਾ ਕੁ ਤਾਂ ਯਾਰ ਕੋਈ ਵੀ ਗੇਮ ਲੈ ਲਓ ਵੀਰੇ, ਕੋਈ ਵੀ ਗੇਮ ਦੁਨੀਆ ਦੀ ਹਰੇਕ 'ਚ ਵਰਤਿਆ ਜਾਂਦਾ। ਮੰਨ ਲਾ ਨਿਸ਼ਾਨੇਬਾਜ਼ੀ ਹੁੰਦੀ ਹੈ ਨਾ, ਉਹ 'ਤੇ ਕਿੰਨਾ ਕੁ ਜ਼ੋਰ ਲੱਗਦਾ, ਘੋੜਾ ਹੀ ਨੱਪਣਾ, ਉਹ 'ਚ ਵੀ ਸਟੀਰੋਇਡ ਦੀ ਵਰਤੋਂ ਹੁੰਦੀ ਹੈ ਵੀਰੇ, ਡੋਪ ਦੀ ਵੀ, ਡਰੱਗ ਦੀ ਵੀ। ਜੇ ਹੁਣ ਮੈਂ ਮੰਨ ਲਓ ਲੋਕ ਕਹਿੰਦੇ ਕਬੱਡੀ ਵਾਲੇ ਨਸ਼ਾ ਕਰਦੇ, ਮੈਂ ਹੁਣ ਟੈਸਟ ਦਿੰਦਾ, ਡੋਪ ਵੀ ਕਰੋ ਮੇਰਾ ਤੇ ਡਰੱਗ ਵੀ ਕਰੋ।
ਨਹੀਂ, ਇਹ ਗੱਲ ਤਾਂ ਹੁਣ ਲੱਖਾ ਬਾਈ ਵੀ ਇਹੀ ਗੱਲ ਕਹਿ ਰਿਹਾ ਨਾ ਬਈ ਮੈਂ ਚੈਲੰਜ ਕਰਦਾ, ਕਹਿੰਦਾ ਵੀ ਕੋਈ ਆ ਕੇ ਗੁਰਦੁਆਰੇ ਕਹਿੰਦਾ ਕਬੱਡੀ ਵਾਲੇ ਆ ਕੇ ਸਹੁੰ ਖਾ ਜਾਣ। ਉਹਨੇ ਸੱਤੂ ਖਡੂਰ ਸਾਹਿਬ ਨੂੰ ਵੀ ਚੈਲੰਜ ਕੀਤਾ ਵਾ ਵੀ ਕਬੱਡੀ ਵਾਲੇ ਗੁਰਦੁਆਰੇ ਆ ਕੇ ਸਹੁੰ ਖਾ ਜਾਣ।
ਯਾਰ ਸਹੁੰ ਵਾਲੀ ਗੱਲ ਨਹੀਂ, ਮੰਨ ਲਾ ਕੋਈ ਵੀ ਪਲੇਅਰ ਨਾ ਕੋਈ ਇੰਜਰੀ ਆਉਂਦੀ ਉਦੋਂ ਮਾੜਾ ਮੋਟਾ ਸਟੀਰੋਇਡ ਲੈਣਾ ਪੈਂਦਾ, ਉੱਥੇ ਸਹੁੰ ਨਹੀਂ ਖਾ ਸਕਦਾ ਗਾ ਪਲੇਅਰ।
ਨਹੀਂ, ਤੁਹਾਨੂੰ ਕਿਤੇ ਇਹ ਨਹੀਂ ਲੱਗਦਾ ਕਿ ਵੀ ਡਰੱਗ ਤੇ ਸਟੀਰੋਇਡ ਦੇ ਵਿੱਚ ਫਰਕ ਆ?
ਫਰਕ ਆ ਵੀਰੇ। ਡਰੱਗ ਹੋਰ ਚੀਜ਼ ਹੁੰਦੀ, ਡੋਪ ਹੋਰ ਚੀਜ਼ ਹੁੰਦੀ। ਡਰੱਗ ਜਿਹੜੀ ਨਸ਼ੇ ਨੂੰ ਕਹਿੰਦੇ ਆ, ਡੋਪ ਜਿਵੇਂ ਮੰਨ ਲਾ ਸਪਲੀਮੈਂਟ ਹੋ ਗਿਆ, ਸਟੀਰੋਇਡ ਹੋ ਗਿਆ, ਇਹ ਡੋਪ ਟੈਸਟ ਹੁੰਦਾ, ਬਾਕੀ ਡਰੱਗ ਟੈਸਟ ਨਸ਼ੇ ਵਾਲਾ ਹੁੰਦਾ। ਤੇ ਪਰ ਯਾਰ ਮੈਨੂੰ ਨਹੀਂ ਲੱਗਦਾ ਵੀ ਕੋਈ ਮੰਨ ਲਓ ਨਸ਼ਾ ਕਰਕੇ ਇੰਨੀ ਲੰਮੀ ਕਬੱਡੀ ਖੇਡ ਜੂਗਾ। ਨਸ਼ਾ ਕਰਕੇ ਤਾਂ ਯਾਰ ਸਾਲ ਦੋ ਸਾਲਾਂ 'ਚ ਆਪਾਂ ਵੇਖਿਆ ਹੀ ਹੈ, ਜਿਹੜੇ ਲੋਕ ਨਸ਼ਾ ਕਰਦੇ ਆ ਸਾਲ ਦੋ ਸਾਲ 'ਚ ਹੀ ਪਤਾ ਲੱਗ ਜਾਂਦਾ ਨਾ ਬੰਦੇ। ਇੱਕ ਬੰਦਾ ਯਾਰ 20-25 ਸਾਲ ਹੋ ਗਏ ਕਬੱਡੀ ਖੇਡੀ ਜਾਂਦੇ ਨੂੰ ਤੇ ਅੱਜ ਵੀ ਖੇਡੀ ਜਾਂਦਾ, ਉਹਨੂੰ ਕਿਵੇਂ ਕਹਿ ਸਕਦੇ ਤੁਸੀਂ ਨਸ਼ਾ ਕਰਦਾ? ਬਾਕੀ ਲੋਕ ਇਹ ਨਹੀਂ ਨਾ ਵੇਂਹਦੇ, ਕੌਡੀ ਵਾਲੇ ਤੜਕੇ 2:30-3 ਵਜੇ ਗਰਾਊਂਡ 'ਚ ਹੁੰਦੇ ਆ ਟਰੈਕ ਤੇ, ਉਹ ਨਹੀਂ ਕੋਈ ਵੇਂਹਦਾ। ਘਰ ਮੂਧਾ ਵੱਜ ਜਾਂਦਾ ਬਈ ਇੱਕ ਪਲੇਅਰ ਬਣਾਉਣਾ ਹੋਵੇ ਬੰਦੇ ਨੂੰ, ਘਰ ਦਾ ਮੂੰਹ ਦੂਜੇ ਪਾਸੇ ਹੋ ਜਾਂਦਾ, ਫੇਰ ਪਲੇਅਰ ਬਣਦਾ। ਤੇ ਬਸ ਜਿਹੜੇ ਆਸੇ ਪਾਸੇ ਜਿਹਦਾ ਹੱਥ ਨਹੀਂ ਪਹੁੰਚਦਾ, ਐਂ ਕਹਿਣਾ ਬਸ ਟੀਕੇ ਲਾਉਂਦੇ ਆ, ਉਹਦਾ ਇੱਕ ਗੱਲ 'ਚ ਹੀ ਖਹਿੜਾ ਛੁੱਟਦਾ।
ਸਹੀ ਗੱਲ ਹੈ ਇਹ ਤਾਂ।
ਮੰਨ ਲਾ ਜਿਹੜਾ ਨਹੀਂ ਬਣ ਸਕਿਆ ਕਬੱਡੀ ਨੂੰ ਬਦਨਾਮ ਉਹ ਕਰਦਾ।
ਜਿਹੜਾ ਆਪ ਨਹੀਂ ਕੁਛ ਕਰ ਸਕਿਆ, ਸਮਝਦੇ ਨਾ।
ਹੂੰ ਹੂੰ
ਹੁਣ ਮੈਂ ਕਬੱਡੀ ਖੇਡੀ ਆ ਯਾਰ, ਮੈਨੂੰ ਨਾਂ ਦਿੱਤਾ ਕਬੱਡੀ ਨੇ। ਆਹ ਤੁਹਾਡੇ ਸਾਹਮਣੇ ਬੈਠਾ, ਕਰੋ ਟੈਸਟ ਕਾਹਦਾ ਕਰਨਾ?
ਹੂੰ ਹੂੰ ਹੂੰ
15 ਸਾਲ ਕਬੱਡੀ ਖੇਡੀ ਆ ਮੈਂ, ਕਰੋ ਟੈਸਟ, ਚੈਲੰਜ ਆ ਮੇਰਾ।
ਹੂੰ
ਜਿਹੜਾ ਕਹਿੰਦਾ ਟੀਕੇ ਲਾਉਂਦੇ ਆ ਤੇ ਮੈਂ ਉਹ ਵੀ ਚੈਲੰਜ ਕਰਦਾ, ਮੇਰੇ ਨਾਲ ਪ੍ਰੈਕਟਿਸ ਕਰੋ ਆ ਕੇ, ਕਰਕੇ ਵਿਖਾਵੇ ਮੇਰੇ ਨਾਲ।
ਹੂੰ। ਨਹੀਂ, ਉਹਦੇ ਵਿੱਚ ਹੁਣ ਜ਼ਿਆਦਾਤਰ ਮੁੱਦਾ ਤਾਂ ਇਹੀ ਆ ਨਾ ਵੀ ਜਿਨ੍ਹਾਂ ਨਾਲ ਹੁਣ ਕਦੇ ਤੁਸੀਂ ਇੰਨਾ ਟਾਈਮ ਖੇਡਦੇ ਨੂੰ ਹੋ ਗਿਆ ਤੁਹਾਨੂੰ ਵੀ, ਹਨਾ?
ਹਾਂਜੀ
ਤੁਸੀਂ ਬਿੱਟੂ ਦੁਗਾਲ ਹੋਣਾ ਨਾਲ ਮੈਚ ਲੱਗਾ ਤੁਹਾਡਾ ਕਦੇ?
ਹਾਂਜੀ ਹਾਂਜੀ।
ਤੇ ਤੁਹਾਨੂੰ ਲੱਗਦਾ ਸੀ ਵੀ ਲੱਖੇ ਨੇ ਤਾਂ ਉਹਨਾਂ ਦਾ ਨਾਂ ਵੀ ਲਿਆ ਵੀ ਬਿੱਟੂ ਦੁਗਾਲ ਹੋਣੀ ਵੀ ਕਰਦੇ ਸੀ?
ਨਹੀਂ ਨਹੀਂ ਯਾਰ, ਨਹੀਂ ਕਰਦੇ ਪਲੇਅਰ, ਜਿਹੜਾ ਵੱਡੇ ਪਲੇਅਰ ਯਾਰ ਨਹੀਂ ਕਰਦੇ। ਤੁਸੀਂ ਆਪ ਵੇਖੋ, ਨਸ਼ਾ ਕਰਕੇ ਯਾਰ ਸਾਲ 2 ਸਾਲਾਂ 'ਚ ਬੰਦਾ ਖਤਮ ਹੋ ਜਾਂਦਾ।
ਹੂੰ ਹੂੰ
ਇੱਕ ਹੁਣ ਪੁਰਾਣੇ ਪਲੇਅਰ ਆ ਜਿਹੜੇ 20-20 ਸਾਲ ਹੋ ਗਏ ਖੇਡੀ ਜਾਂਦੇ, ਕਿਵੇਂ ਖੇਡਦੇ ਆ? ਨਸ਼ਾ ਕਰਕੇ ਨਹੀਂ ਖੇਡਿਆ ਜਾਂਦਾ ਬਈ।
ਹੂੰ ਹੂੰ। ਨਹੀਂ, ਇੱਕ ਗੱਲ ਇਹਦੇ, ਚਲੋ ਮੈਂ ਤੁਹਾਡੇ ਪੱਖ 'ਤੇ ਵੀ ਆਉਂਦਾ ਵਾਂ ਬਈ ਇੰਨਾ ਟਾਈਮ ਹੋ ਗਿਆ ਸੀ ਲੱਖੇ ਨੂੰ, ਹਨਾ, ਵੀ ਉਦੋਂ ਦਾ ਕਿਉਂ ਨਹੀਂ ਹੁਣ ਕਬੱਡੀ, ਇਹ ਕਿਹੜਾ ਅੱਜ ਦੀ ਚੱਲ ਰਹੀ ਹੈ?
ਹਾਂ ਚੱਲ ਜਦੋਂ ਬਾਈ ਲੱਖੇ ਨੇ ਲਾਇਆ ਉਦੋਂ ਹੀ ਦੱਸਦਾ, ਉਦੋਂ ਮੈਕ ਤਾਂ ਹੁੰਦੇ ਸੀਗੇ, ਚੱਲ ਮੰਨਦੇ ਆ ਸੋਸ਼ਲ ਮੀਡੀਆ ਨਹੀਂ ਸੀ, ਉਦੋਂ ਮੈਕ ਫੜ ਕੇ ਕਹਿੰਦਾ ਬਈ ਵੀ ਆਹ ਚੱਲ ਰਿਹਾ ਕਬੱਡੀ 'ਚ। ਇੰਨੇ ਸਾਲ ਬਾਅਦ ਕੋਈ ਗੱਲ ਨਹੀਂ ਬਣਦੀ
ਤੇ ਜੇ ਇੱਕ ਗੱਲ ਹੋਰ ਵੇਖੀਏ ਵੀ ਹੁਣ ਕਈ ਇੱਕ ਗੈਂਗਸਟਰ ਦਾ ਵੀ ਨਾਂ ਵਿੱਚ ਆ ਰਿਹਾ ਵੀ ਕਬੱਡੀ ਦੇ ਵਿੱਚ ਗੈਂਗਸਟਰਵਾਦ ਆ ਗਿਆ, ਵੀ ਕਦੇ ਜਦੋਂ ਤੁਸੀਂ ਖੇਡਦੇ ਸੀਗੇ ਕਦੇ ਤੁਹਾਨੂੰ ਐਂ ਹੋਇਆ ਸੀ ਵੀ ਗੈਂਗਸਟਰਾਂ ਵੱਲੋਂ ਕਿਸੇ ਵੱਲੋਂ ਵੀ ਰੋਕਿਆ ਗਿਆ ਹੋਵੇ?
ਯਾਰ। ਵੀਰੇ ਆ ਵੀ ਜਾਂਦਾ ਸੀ ਕਿਤੇ ਫੋਨ, ਮੰਨਣੀ ਵੀ ਪੈਂਦੀ, ਕੀ ਕਰ ਸਕਦੇ ਆਪਾਂ ਹਨਾ।
ਹੂੰ ਹੂੰ।
ਤੇ ਆਪਾਂ ਕਹਿ ਦਈਦਾ ਵੀਰੇ ਚਲੋ ਖੇਡ ਲੈਂਦੇ, ਖੇਡਣ ਨੂੰ ਹੀ ਆਉਂਦੇ ਆਪਾਂ ਨੂੰ, ਵੈਸੇ ਕੋਈ ਧੱਕਾ ਨਹੀਂ ਕਿਸੇ ਨੇ ਕੀਤਾ ਗਾ। ਵੈਸੇ
ਨਹੀਂ, ਕਈ ਵਾਰ ਰੋਕਣ ਦਾ ਨਹੀਂ ਆਇਆ ਬਈ ਰੁਕ ਜਾਓ ਜਾਂ ਕੋਈ ਰੋਕਦਾ?
ਆਇਆ ਵੀਰੇ 2-3 ਵਾਰੀ, ਹਾਂ ਫਿਰ ਰੁਕੇ ਆ, ਨਹੀਂ ਖੇਡੇ ਬਈ।
ਅੱਛਾ।
ਕੀ ਕਰ ਵੀ ਕੀ ਸਕਦੇ, ਪਲੇਅਰ ਇਕੱਲੇ ਨੇ ਜਾਣਾ ਹੁੰਦਾ।
ਹੂੰ ਹੂੰ
ਮੰਨ ਲਾ ਪਲੇਅਰ ਦੇ ਸੱਟ ਮਾਰਤੀ, ਕੀ ਕਰੂਗਾ ਪਲੇਅਰ?
ਹੂੰ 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 ਹੂੰ
ਸਮਝਦੇ ਆ ਨਾ, ਇਹ ਜੋਬ ਹੁੰਦੀ ਪਲੇਅਰ ਦੀ। ਮੰਨ ਲਾ ਉਹਦੀ ਜੋਬ ਤੋਂ ਹੀ ਰੋਕਤਾ ਤੇ ਫਿਰ ਕੀ ਕਰ ਸਕਦਾ ਨਾ।
ਹੂੰ
ਫਿਰ ਉਦੋਂ ਸੋਚ ਲਈਦਾ ਚੱਲ ਯਾਰ ਇੱਕ ਅੱਧਾ ਦਿਨ ਵੀ ਮੰਨ ਲੈਂਦੇ ਹਾਂ ਬਈ, ਕੀ ਕਰ ਵੀ ਕੀ ਸਕਦੇ ਹਾਂ।
ਹੂੰ ਹੂੰ ਹੂੰ। ਤੇ ਜੇ ਵੇਖੀਏ ਵੀ ਜਦੋਂ ਆਪਾਂ ਨੂੰ ਪਤਾ ਵੀ ਪਲੇਅਰਾਂ ਨੂੰ ਵੀ ਪਤਾ ਵੀ ਗੈਂਗਸਟਰਵਾਦ ਇਹਦੇ ਵਿੱਚ ਹੈ ਕਬੱਡੀ ਦੇ ਵਿੱਚ, ਹੈ ਨਾ, ਤੇ ਪਰ ਫਿਰ ਵੀ ਡਰੱਗ 'ਤੇ ਤਾਂ ਸਾਰੇ ਬੋਲ ਪਏ, ਤੇ ਇਸ ਚੀਜ਼ 'ਤੇ ਕਿਉਂ ਨਹੀਂ ਬੋਲਦੇ ਪਲੇਅਰ?
ਹਾਂਜੀ ਹਾਂਜੀ ਯਾਰ ਸਭ ਅਗਲਾ ਕਹਿੰਦਾ ਯਾਰ ਆਪਾਂ ਕੀ ਲੈਣਾ, ਸਮਝਦਾ ਨਾ। ਸਾਰਿਆਂ ਦੇ ਬੱਚੇ ਆ, ਫੈਮਲੀਆਂ ਵਾਲੇ, ਅਗਲਾ ਡਰਦਾ, ਅਗਲਾ ਕਹਿੰਦਾ ਯਾਰ ਆਪਾਂ ਕੀ ਲੈਣਾ ਹਨਾ। ਇਹ ਗੱਲੋਂ ਹੀ ਚੁੱਪ ਆ ਵੀਰੇ। ਅਗਲੇ ਨੇ ਖੇਡਣੀ ਹੁੰਦੀ, ਅਗਲਾ ਕਹਿੰਦਾ ਆਪਾਂ ਇਕੱਲੇ ਨੇ ਜਾਣਾ ਖੇਡਣ, ਇਹ ਨਹੀਂ ਪਤਾ ਵੀ ਅੱਜ ਕਿਹੜੇ ਏਰੀਏ 'ਚ ਗਏ ਆ, ਕੱਲ੍ਹ ਨੂੰ ਕਿੱਥੇ ਜਾਣਾ ਹਨਾ। ਬਚਾਅ 'ਚ ਹੀ ਅਗਲਾ ਕਹਿੰਦਾ ਬਚਾਅ ਹੀ ਰੱਖੋ ਯਾਰ, ਇਸੇ ਕਰਕੇ ਨਹੀਂ ਬੋਲਦੇ ਪਲੇਅਰ। ਕਿਉਂ ਪਲੇਅਰ ਬਣਿਆ ਇਕੱਲਾ ਖੇਡਣ ਵਾਸਤੇ, ਹੋਰ ਕੰਮ ਕਰੂਗਾ ਤਾਂ ਖੇਡ ਨਹੀਂ ਸਕਦਾ ਪਲੇਅਰ। ਜਿਹੜੀ ਕਬੱਡੀ ਗੇਮ ਆ ਜਾਂ ਕੋਈ ਵੀ ਗੇਮ ਆ, ਇਕੱਲੀ ਗੇਮ ਹੀ ਹੁੰਦੀ ਹੁੰਦੀ ਆ।
ਤੇ ਵੀਰੇ ਜੇ ਦੇਖੀਏ ਵੀ ਹੁਣ ਵੀ ਨਵੇਂ ਵੀ ਤੁਹਾਨੂੰ ਲੱਗਦਾ ਵਾ ਵੀ ਕਿਤੇ ਨਾ ਕਿਤੇ ਵੀ ਜਿਹੜੇ ਇਹ ਗੱਲਾਂ ਕਰਕੇ ਜਿਹੜੇ ਨਵੇਂ ਮੁੰਡੇ ਉੱਠ ਰਹੇ ਆ ਵੀ ਉਹਨਾਂ 'ਤੇ ਪ੍ਰਭਾਵ ਪਊ, ਉਹਨਾਂ ਦੇ ਘਰ ਦੇ ਰੋਕਣਗੇ ਵੀ ਯਾਰ?
ਬਹੁਤ ਪ੍ਰਭਾਵ ਪੈਂਦਾ ਵੀਰੇ। ਅਗਲਾ ਐਂ ਸੋਚਦੇ ਆ ਵੀ ਯਾਰ ਕਬੱਡੀ 'ਚ ਨਸ਼ਾ ਬਹੁਤ ਆ, ਮੈਂ ਨਹੀਂ ਆਪਦਾ ਬੱਚਾ ਜਾਣ ਦੇਣਾ। ਪਰ ਨਹੀਂ ਵੀਰੇ, ਨਹੀਂ ਹੈਗਾ। ਜੇ ਬੰਦਾ ਕੋਈ ਸਹੀ ਕੋਚ ਥੱਲੇ ਸਹੀ ਗਾਈਡ ਹੋਵੇ ਤਾਂ ਗੇਮ ਨਹੀਂ ਕਬੱਡੀ ਨਾਲ ਦੀ। ਮਾਂ ਖੇਡ ਕਬੱਡੀ ਇਹਨੂੰ ਤਾਂ ਹੀ ਕਹਿੰਦੇ ਆ ਵੀ।
ਤੇ ਜੇ ਇੱਕ ਗੱਲ ਹੋਰ ਵੀ ਕਰੀਏ ਵੀ ਹੁਣ ਕਈ ਕੋਚ ਵੀ ਬੈਠੇ ਆ ਇਹੋ ਜਿਹੇ ਜਿਹੜੇ
ਹਾਂਜੀ, ਉਹੀ ਮੈਂ ਗੱਲ ਕਰਦਾ ਵੀਰੇ, ਆਪਾਂ ਨੌਜਵਾਨਾਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜੇ ਕਬੱਡੀ ਖੇਡਣੀ ਆ ਤੁਸੀਂ, ਕਬੱਡੀ ਪਹਿਲਾਂ ਸਿੱਖੋ, ਸਿੱਖ ਕੇ ਖੇਡੀ ਜਾਂਦੀ ਹੈ ਵੀਰੇ। ਕਈ ਬੰਦੇ ਪਤਾ ਕੀ ਨਵੇਂ ਮੁੰਡੇ ਲੱਗ ਜਾਂਦੇ ਜਿੰਮਾਂ ਵਾਲਿਆਂ ਦੇ ਮਗਰ, ਜਿੰਮ 'ਚ ਜਾ ਕੇ ਵੇਟ ਮਾਰ ਕੇ ਗਲਤ ਫਲਤ ਖਾ ਕੇ ਡੌਲੇ ਵੱਡੇ ਬਣਾ ਲਏ, ਫੇਰ ਆ ਜਾਂਦੇ ਗਰਾਊਂਡ 'ਚ। ਗਰਾਊਂਡ 'ਜੇ ਕਬੱਡੀ ਸਿੱਖੀ ਨਹੀਂ ਕਿਵੇਂ ਖੇਡੂਗਾ ਵੀਰੇ? ਜਦੋਂ ਨੂੰ ਸਾਲ ਖੰਡ ਜੋ ਸਿੱਖਦਾ ਕਬੱਡੀ, ਉਦੋਂ ਨੂੰ ਇੰਜਰੀ ਆ ਜਾਂਦੀ, ਕਿਉਂ ਕਬੱਡੀ ਸਿੱਖੀ ਨਹੀਂ ਹੁੰਦੀ। ਪਹਿਲਾਂ ਚਾਹੀਦਾ ਵੀ ਕੋਈ ਵੀ ਆਪਣੇ ਏਰੀਏ ਦਾ ਪੁਰਾਣਾ ਪਲੇਅਰ ਆ, 10-15 ਸਾਲ ਕਬੱਡੀ ਖੇਡੀ ਹੋਈ, ਉਹਨੂੰ ਵੇਖੋ, ਉਹਨੂੰ ਕਹੇ ਬਈ ਕਰਾ ਸਾਡੀ ਪ੍ਰੈਕਟਿਸ, ਬਈ ਸਿੱਖਣੀ ਆ ਕਬੱਡੀ, ਸਾਲ 2 ਸਾਲ ਸਿੱਖੋ, ਫੇਰ ਪ੍ਰੋਪਰ ਤਰੀਕੇ ਨਾਲ ਸਿੱਖ ਕੇ ਫੇਰ ਗਰਾਊਂਡ 'ਚ ਉਤਰੋ। ਇਹ ਨਹੀਂ ਵੀ ਤੁਸੀਂ ਜਿੰਮ 'ਚ ਜਾ ਵੜੇ ਤੇ ਉੱਥੇ ਵੇਟ ਲਾ ਲਏ, ਡੌਲੇ ਵੱਡੇ ਕਰ ਲਏ, ਪ੍ਰੋਟੀਨ ਖਾ ਲਿਆ ਤੇ ਬਾਅਦ 'ਚ ਗਰਾਊਂਡ 'ਚ ਆ ਜਾਓ। ਐ ਨਹੀਂ ਕਬੱਡੀ ਖੇਡੀ ਜਾਂਦੀ ਵੀਰੇ, ਟਾਈਮ ਦੇਣਾ ਪੈਂਦਾ, ਪਹਿਲਾਂ ਸਿੱਖਣੀ ਪਊਗੀ। ਵੀ 2-4 ਸਾਲ ਆਪਾਂ ਕਬੱਡੀ ਸਿੱਖਾਂਗੇ, ਫਿਰ ਇੰਜਰੀ ਵੀ ਘੱਟ ਆਉਂਦੀ ਆ। ਜਿਹੜੇ ਬੰਦੇ ਨੇ ਕਬੱਡੀ ਸਿੱਖੀ ਨਹੀਂ, ਜਿੰਮ ਲਾ ਕੇ ਕੋਈ ਸਪਲੀਮੈਂਟ ਖਾ ਕੇ ਬਾਡੀ ਟਾਈਟ ਕੀਤੀ, ਉਹਦੇ ਵੱਜਣੀ ਆ ਸੱਟ ਬਈ। ਤੇ ਬਾਕੀ ਫਲੈਕਸੀਬਿਲਿਟੀ ਚਾਹੀਦੀ ਕਬੱਡੀ 'ਚ।
ਤੇ ਬਾਈ ਜਦੋਂ ਤੁਸੀਂ ਖੇਡਦੇ ਹੁੰਦੇ ਸੀਗੇ ਵੀ ਤੁਸੀਂ ਕਿਹੜੀਆਂ ਅਕੈਡਮੀਆਂ 'ਚ ਖੇਡੇ ਆ ਹੁਣ ਤੱਕ?
ਮੈਂ ਸਾਰਿਆਂ ਨਾਲੋਂ ਪਹਿਲਾਂ ਖੇਡਿਆ ਸੀਗਾ ਬੱਛੋਵਾਲ ਅਕੈਡਮੀ ਹੁੰਦੀ ਸੀਗੀ ਫਿਲੌਰ ਦੇ ਨੇੜੇ। ਉਸ ਤੋਂ ਬਾਅਦ ਮੈਂ ਖੇਡਿਆ ਬਾਬਾ ਸ਼ੰਕਰਾਪੁਰੀ ਕਬੱਡੀ ਅਕੈਡਮੀ ਸਾਧੂ ਵਾਲਾ 'ਚ। ਉਸ ਤੋਂ ਬਾਅਦ ਮੈਂ ਖੇਡਿਆ ਅੰਬੀਠੂਰ ਇੰਟਰਨੈਸ਼ਨਲ ਕਲੱਬ ਮੋਗਾ 'ਚ। ਫਿਰ ਮੈਂ ਮਾਲਵਾ ਕਲੱਬ ਮੋਗਾ 'ਚ ਖੇਡਿਆ। ਫਿਰ ਥੋੜ੍ਹੇ ਜਿਹੇ ਮੈਚ ਘੱਲ ਕਲਾਂ ਵੱਲੋਂ ਵੀ ਖੇਡਿਆ।
ਤੇ ਕਦੇ ਐਂ ਹੋਇਆ ਸੀ, ਕਿਉਂਕਿ ਤੁਹਾਡੇ ਨਾਲ ਅਕੈਡਮੀ ਦੇ ਵਿੱਚ ਤਾਂ ਪਲੇਅਰ ਵੱਖੋ ਵੱਖਰੇ ਹੁੰਦੇ ਆ, ਤੁਹਾਨੂੰ ਪਤਾ ਵੀ ਹਨਾ, ਤੇ ਕਦੇ ਉਹ ਉਸ ਟਾਈਮ ਦੇ ਵਿੱਚ ਕਦੇ ਅਕੈਡਮੀ ਦੇ ਵਿੱਚ ਕੋਈ ਤੁਸੀਂ ਜਿੱਦਾਂ ਗੱਲ ਕਰ ਰਹੇ ਆ ਵੀ ਆਹ ਜਿਹੜੀ ਹੁਣ ਨਸ਼ੇ ਦੀ ਗੱਲ ਹੋ ਰਹੀ ਹੈ, ਕਦੇ ਤੁਸੀਂ ਨਸ਼ਾ ਕਰਕੇ ਖੇਡੇ ਹੋ?
ਨਹੀਂ ਵੀਰੇ, ਨਹੀਂ। ਹਾਂ, ਜੇ ਕਿਤੇ ਕਈ ਵਾਰੀ ਮੰਨ ਲਓ ਸਰੀਰ ਦੀ ਰਿਕਵਰੀ ਵਾਸਤੇ ਨਾ, ਬਾਡੀ ਦੀ ਰਿਕਵਰੀ ਵਾਸਤੇ ਕਿਤੇ ਪੇਨ ਕਿਲਰ ਖਾਣਾ ਵੀ ਪੈਂਦਾ ਵੀਰੇ, ਐਜ਼ ਏ ਮੈਡੀਸਨ। ਇਹ ਨਸ਼ਾ ਨਹੀਂ ਆਪਾਂ ਕਹਿ ਸਕਦੇ, ਐਜ਼ ਏ ਮੈਡੀਸਨ ਕੋਈ ਬੰਦੇ ਦੇ ਕੋਈ ਇੰਜਰੀ ਆਈ ਆ ਜਾਂ ਕੋਈ ਬਾਡੀ ਬਾਹਲੇ ਦਿਨ ਹੋ ਗਏ ਮੈਚ ਖੇਡਦੇ ਨੂੰ ਰਿਕਵਰੀ ਨਹੀਂ ਹੋਈ, ਤਾਂ ਪੇਨ ਕਿਲਰ ਜ਼ਰੂਰ ਲੈਂਦੇ ਸੀ ਬਈ, ਇਹ 'ਚ ਕੋਈ ਝੂਠ ਨਹੀਂ ਗਾ।
ਵੀ ਜੇ ਹੁਣ ਦੇਖੀਏ ਵੀ ਜੇ ਆਪਾਂ ਕੋਈ ਬਿਮਾਰ ਹੁੰਦਾ ਬੰਦਾ ਹਨਾ, ਜੇ ਉਹਦੇ ਡਾਕਟਰ ਕੋਈ ਟੀਕਾ ਲਾਉਂਦਾ, ਉਹ ਤਾਂ ਚਲੋ ਕਹਿੰਦੇ ਜੇ ਆਪਾਂ ਬਿਮਾਰ ਦਾ ਟੀਕਾ ਲਵਾ ਲਿਆ, ਜੇ ਕਿਸੇ ਪਲੇਅਰ ਦੇ ਕੋਈ ਇੰਜਰੀ ਆਈ ਆ ਉਹਦੇ ਲਈ ਟੀਕਾ ਲਾਉਂਦੇ ਪਲੇਅਰ।
ਹਾਂਜੀ ਹਾਂਜੀ, ਜੇ ਪਲੇਅਰ ਨੂੰ ਵੇਖ ਲਿਆ ਕਿਸੇ ਨੂੰ ਤੇ ਅਗਲੇ ਨੇ ਕਹਿਣਾ ਨਸ਼ੇ, ਐ ਨਹੀਂ ਵੇਖਣਾ ਵੀ ਉਹ ਪੇਨ ਕਿਲਰ ਆ ਜਾਂ ਕੋਈ ਵਿਟਾਮਿਨ ਆ।
ਹਾਂ। ਹੂੰ
ਮੰਨ ਲਓ ਵਿਟਾਮਿਨ ਵੀ ਲਾਉਣਾ ਪੈਂਦਾ ਵੀਰੇ ਕਈ ਵਾਰੀ, B12, ਵਿਟਾਮਿਨ ਤੇ ਜਾਂ ਪੇਨ ਕਿਲਰ।
ਹੂੰ ਹੂੰ
ਜੋ ਹੁਣ ਯਾਰ ਮੌਕੇ 'ਤੇ ਡਾਕਟਰ ਕਿੱਥੋਂ ਲੱਭੂਗਾ ਬੰਦਾ?
ਹੂੰ
ਜੇ ਉਹ ਪਲੇਅਰ ਲਾਉਂਦਾ, ਕਿਸੇ ਨੇ ਦੇਖ ਲਿਆ ਤਾਂ ਅਗਲਾ ਕਹਿੰਦਾ ਵੀ ਨਸ਼ਾ ਹੀ ਕਰਦਾ।
ਹੂੰ।
ਇਹ ਨਹੀਂ ਹੁੰਦਾ ਵੀਰੇ।
ਤੇ ਜਿਹੜੀਆਂ ਵੀਰੇ ਹੁਣ ਕਈ ਮੌਤਾਂ ਹੋਈਆਂ, ਕਹਿੰਦੇ ਵੀ ਕਈ ਹੁਣ ਤੁਹਾਨੂੰ ਵੀ ਪਤਾ ਜਿਹੜੇ ਬਿਆਨ ਆ ਰਹੇ ਆ, ਉਹਨਾਂ ਬਿਆਨਾਂ ਦੇ ਵਿੱਚ ਇਹ ਗੱਲਾਂ ਕਹੀਆਂ ਜਿਹੜੀਆਂ ਮੌਤਾਂ ਹੋਈਆਂ ਉਹ ਕਹਿੰਦੇ ਵੀ ਇਹ ਓਵਰਡੋਜ਼ ਲੈਣ ਨਾਲ ਹੋਈਆਂ।
ਹਾਂਜੀ। ਨਹੀਂ ਨਹੀਂ ਵੀਰੇ, ਇਹ ਸਭ ਝੂਠ ਆ, ਇਹ ਨਹੀਂ ਹੋ ਸਕਦਾ।
ਹੂੰ। ਨਹੀਂ, ਹੁਣ ਕਈ ਵਾਰ ਕੋਈ ਮੈਚ ਖੇਡ ਕੇ ਜਾਂਦਾ, ਕਈ ਵਾਰ ਕਈ ਪਲੇਅਰ ਇਹੋ ਜਿਹੇ ਵੇਖੇ ਜਿਹੜੇ ਗਰਾਊਂਡ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਵੀ ਡੈਥ ਹੋਈ ਕਈਆਂ ਦੀ।
ਉਹ ਵੀਰੇ ਵਿਧੀ ਬਣ ਜਾਂਦੀ ਕੋਈ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਗੀ ਵੀ ਦਿਲ ਦਾ ਦੌਰਾ ਐ ਨਹੀਂ, ਜਾਂ ਕਿਸੇ ਦੀ ਗਲਤ ਚੀਜ਼ ਲਈ ਹੋਊਗੀ ਤਾਂ ਯਾਰ ਹੋ ਵੀ ਸਕਦਾ।
ਹੂੰ ਹੂੰ
ਪਰ ਕਬੱਡੀ ਵਾਲਾ ਯਾਰ ਜਿਹੜੇ ਟੌਪ ਟੌਪ ਦੇ ਪਲੇਅਰ, ਚਲੋ ਮਰਨਾ ਸਾਰਿਆਂ ਨੇ ਆ, ਅਤੇ ਕੋਈ ਹੈਪਨ ਹੋ ਜਾਂਦਾ, ਇਹ ਨਹੀਂ ਵੀ ਆਪਾਂ ਨਸ਼ੇ ਨਾਲ ਜੋੜ ਦਈਏ, ਵੈਸੇ ਕੁਦਰਤੀ ਵੀ ਹੋ ਜਾਂਦਾ ਕਿ ਹਰੇਕ ਨੂੰ ਹਾਰਟ ਅਟੈਕ ਆਈ ਜਾਂਦਾ, ਕਿਹਨੂੰ ਨਹੀਂ ਆਉਂਦਾ ਬਈ, ਬੁੜੀਆਂ ਨੂੰ ਆਈ ਜਾਂਦਾ ਦੱਸ।
ਹੂੰ ਹੂੰ ਹੂੰ। ਵੀ ਤੁਹਾਨੂੰ ਇੱਕ ਚੀਜ਼ ਹੋਰ ਦੀ ਗੱਲ ਕਰਦਾ ਵੀ ਜਿਵੇਂ ਹੁਣ ਤੁਸੀਂ ਸਟੀਰੋਇਡ ਦੀ ਗੱਲ ਕਰ ਰਹੇ ਆ ਵੀ ਸਟੀਰੋਇਡ ਹਰ ਗੇਮ ਦੇ ਵਿੱਚ ਹੈਗਾ, ਠੀਕ ਆ, ਤੇ ਕਿਤੇ ਨਾ ਕਿਤੇ ਤੁਹਾਨੂੰ ਇਹ ਚੀਜ਼ ਦਾ ਲੱਗਦਾ ਵੀ ਸਟੀਰੋਇਡ ਕਰਕੇ ਵੀ ਮੌਤ ਹੋ ਸਕਦੀ ਹੈ ਬੰਦੇ ਦੀ?
ਹਾਂਜੀ ਹੈਗਾ। ਨਹੀਂ ਨਹੀਂ ਵੀਰੇ, ਉਹ ਮੈਂ ਐਜ਼ ਏ ਮੈਡੀਸਨ ਯੂਸ ਕੀਤਾ, ਕਿਵੇਂ ਮੌਤ ਹੋ ਜੂ ਵੀਰੇ? ਉਹ ਬਣੇ ਹੀ ਰਿਕਵਰੀ ਵਾਸਤੇ ਆ। ਜੇ ਹੁਣ ਆਪਾਂ ਓਵਰਡੋਜ਼ ਐਵੇਂ ਬਿਨਾਂ ਸਮਝ ਤੋਂ, ਕਈ ਪਲੇਅਰ ਹੈਗੇ ਵੀ ਆ ਜਿਹੜੇ ਨਵੇਂ ਖੇਡਦੇ ਉਹ, ਪਰ ਬਈ ਸਾਲ ਦੋ ਸਾਲ ਹੀ ਖੇਡਦੇ ਆ ਨਾ। ਜੇ ਹੁਣ ਬਿਨਾਂ ਨੌਲੇਜ ਤੋਂ ਤਾਂ ਯਾਰ ਰੋਟੀ ਵੱਧ ਖਾਧੀ ਆ ਤੂੰ, ਉਹਨੇ ਵੀ ਨੁਕਸਾਨ ਕਰਨਾ ਵੀਰੇ। ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਕੋਈ ਵੀ ਚੀਜ਼ ਆ, ਦਿਨ ਆ ਤਾਂ ਰਾਤ ਆ, ਧੁੱਪ ਆ ਤਾਂ ਛਾਂ, ਸਾਰੇ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ। ਐਜ਼ ਏ ਮੈਡੀਸਨ ਜ਼ਰੂਰ ਵਰਤਦੇ ਇੰਜਰੀ ਦੀ ਰਿਕਵਰੀ ਕਰਨ ਵਾਸਤੇ ਪਲੇਅਰ, ਪਰ ਹੋਰ ਐਡਾ ਸਟੀਰੋਇਡ ਦਾ ਕੋਈ ਖਾਸ ਰੋਲ ਹੈ ਨਹੀਂ ਗਾ।
ਵੀ ਇਹਦੇ ਨਾਲ ਕਹਿੰਦੇ ਪਾਵਰ ਆ ਜਾਂਦੀ ਆ, ਇਹ ਸਹੀ ਗੱਲ ਆ?
ਯਾਰ ਉਹ ਐਂ ਹੁੰਦਾ ਜਿਵੇਂ ਮੰਨ ਲਾ, ਪਤਾ ਕਦੋਂ ਵਰਤਿਆ ਜਾਂਦਾ? ਜਦੋਂ ਪਲੇਅਰ ਦੀ 80-85% ਹੁੰਦੀ ਨਾ ਪਰਫੋਰਮੈਂਸ, ਕੋਈ 10-15% ਪਰਫੋਰਮੈਂਸ ਵੱਧ ਜਾਂਦੀ ਹੈ ਉਹਦੇ ਨਾਲ। ਇਹ ਨਹੀਂ ਵੀ ਬਾਕੀ ਸਾਰੀ ਕੰਮ ਕਰਦੀ ਮਿਹਨਤ ਤੇ ਡਾਈਟ, ਸਮਝਦੇ ਆ ਨਾ?
ਹੂੰ।
ਜੇ ਹੁਣ ਆਮ ਨੋਰਮਲ, ਬਾਕੀ ਕਲਾ ਸਾਰਿਆਂ ਨਾਲੋਂ ਵੱਡੀ ਚੀਜ਼ ਆ। ਜਿਵੇਂ ਹੁਣ ਕਲਾਕਾਰੀ ਦੀ ਗੱਲ ਦਾ, ਸੋਨਾ ਬਾਂਦਰ ਰੋਡ ਵਾਲਾ ਜਾਫੀ, ਕਿੱਡਾ ਕੁ ਸਰੀਰ ਆ ਉਹਦਾ, ਕਲਾਕਾਰੀ ਆ ਨਾ। ਕਲਾ ਜਾਂ ਐਕਸਰਸਾਈਜ਼, ਡਾਈਟ ਤੇ ਤੀਜੀ ਕਲਾ, ਕਲਾ ਬੰਦੇ 'ਚ ਹੋਣੀ ਜ਼ਰੂਰੀ ਆ। ਇਹ ਨਹੀਂ ਵੀ ਤੂੰ ਬੰਦੇ ਨੂੰ ਸਟੀਰੋਇਡ ਲਵਾਤਾ ਤੇ ਉਹ ਕਿਵੇਂ ਦਾ ਮਾਰੂਗਾ ਯਾਰ। ਕਲਾ ਮੇਨ ਮਾਇਨੇ ਰਖਾਉਂਦੀ, ਮੈਟਰ ਕਰਦੀ। ਦੋ ਨੰਬਰ 'ਤੇ ਮਿਹਨਤ ਮੈਟਰ ਕਰਦੀ ਆ। ਉਹ ਤਾਂ ਐਂ ਹੁੰਦਾ ਪਲੇਅਰ ਦੀ ਪਰਫੋਰਮੈਂਸ ਵੀ 5-4% ਪੀਕ 'ਤੇ ਜਾਂਦਾ ਰਵੇ, ਐਂ ਕੰਮ ਕਰਦਾ ਸਟੀਰੋਇਡ। ਹੋਰ ਐ ਨਹੀਂ ਗਾ ਵੀ ਸਟੀਰੋਇਡ ਲਾ ਕੇ ਹੀ ਬੰਦਾ ਤਗੜਾ ਹੁੰਦਾ, ਨਹੀਂ, ਇਹ ਸਭ ਝੂਠ ਆ।
ਨਹੀਂ, ਹੁਣ ਜਿਵੇਂ ਲੱਖੇ ਨੇ ਚੈਲੰਜ ਕੀਤਾ ਵੀ ਕੋਈ ਆ ਕੇ ਮੇਰੇ ਮੂਹਰੇ ਆ ਕੇ ਡੋਪ ਦੇਵੇ, ਠੀਕ ਆ, ਵੀ ਡੋਪ ਕਰਵਾਉਂਦੇ ਆ, ਜੇ ਕਹਿੰਦਾ ਵੀ ਉਹ 'ਚ ਨਾ ਨਿਕਲਿਆ, ਠੀਕ ਆ, ਤੇ ਮੈਂ ਕਹਿੰਦਾ ਮਾਫੀ ਮੰਗੂੰਗਾ, ਠੀਕ ਆ।
ਹੂੰ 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 ਹਾਂ
ਤੇ ਜੇ ਤੁਸੀਂ ਇਹ ਗੱਲ ਆ, ਜੇ ਆਪਾਂ ਕਹਿੰਦੇ ਵੀ ਕਬੱਡੀ ਦੇ ਵਿੱਚ ਨਸ਼ਾ ਹੈ ਨਹੀਂ, ਕੀ ਪਲੇਅਰ ਸਾਰੇ ਇਕੱਠੇ ਹੋ ਕੇ ਕਰਨਗੇ ਇਹ?
ਹਾਂ ਹਾਂ, ਕਰਨਗੇ ਯਾਰ, ਜ਼ਰੂਰ ਕਰਨਗੇ। ਡੋਪ 10 9-10 ਚ ਪਲੇਅਰ ਡੋਪ ਟੈਸਟ ਦੇ ਕੇ ਕਲੀਅਰ ਕਰਕੇ ਗਏ, ਵਰਲਡ ਕੱਪ ਖੇਡੇ ਆ ਆਪਣੇ ਇੱਥੇ, ਏਸ਼ੀਆ ਵਰਲਡ ਕੱਪ ਹੋਇਆ ਤੇ ਸਾਰੇ ਡੋਪ ਕਲੀਅਰ ਕੀਤਾ ਨਹੀਂ ਪਲੇਅਰਾਂ ਨੇ?
ਹੂੰ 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 ਹੂੰ
ਕੀਤਾ ਨਾ, ਤੇ ਹੁਣ ਕਿਉਂ ਨਾ ਕਰਨਗੇ?
ਹੂੰ।
ਇਹ ਯਾਰ ਪਲੇਅਰਾਂ ਨੂੰ ਨਾ ਇਕੱਠੇ ਹੋਣ ਦੀ ਲੋੜ ਆ ਸਾਰਿਆਂ ਨੂੰ।
ਹੂੰ। ਮੇਨ ਗੱਲ ਤਾਂ ਇਹੀ ਆ ਵੀ।
ਹਾਂ, ਇਕੱਠੇ ਹੋ ਕੇ ਹੱਲ ਹੋਊਗਾ। ਐ ਨਹੀਂ ਵੀ ਜਿਹੜਾ ਕਿਹੜਾ ਆ ਕੇ ਕੌਡੀ ਨੂੰ ਭੰਡਣ ਲੱਗ ਗਿਆ, ਜਿਹਦਾ ਆਪਦਾ ਕੁਛ ਨਹੀਂ ਬਣਿਆ ਉਹ ਚੱਕ ਕੇ ਕੌਡੀ ਨੂੰ ਫੇਮਸ ਹੋਣ ਦਾ ਮਾਰਾ ਭੰਡਣ ਲੱਗ ਜਾਂਦਾ ਬੰਦਾ। ਪਰ ਨਹੀਂ ਵੀਰੇ, ਅਸੀਂ ਕੌਡੀ ਦੇ ਸਿਰ 'ਤੇ ਹੀ ਅੱਜ ਤੁਸੀਂ ਮੇਰੇ ਕੋਲੇ ਬੈਠੇ ਹੈ ਨਾ।
ਹੂੰ ਹੂੰ
ਜੇ ਮੈਂ ਕਬੱਡੀ ਨਾ ਖੇਡਦਾ ਤਾਂ ਮੈਂ ਕੁਛ ਵੀ ਨਹੀਂ ਹੋਣਾ ਸੀ।
ਹੂੰ
ਅੱਜ ਮੈਨੂੰ ਜੋ ਵੀ ਆ ਮੈਂ ਕਬੱਡੀ ਕਰਕੇ ਆ ਵੀਰੇ। ਅਤੇ ਬਾਕੀ ਜੇ ਕੋਈ ਕਹਿੰਦਾ ਕਬੱਡੀ ਵਾਲੇ ਟੀਕੇ ਲਾਉਂਦੇ ਆ, ਤੁਹਾਡੇ ਸਾਹਮਣੇ ਬੈਠਾ, 15 ਸਾਲ ਕਬੱਡੀ ਖੇਡੀ ਆ, ਆਹ ਅੰਗ ਵਿਖਾ ਦੇਣਾ, ਸਾਰੇ ਅੰਗ ਟੁੱਟੇ ਆ।
ਹੂੰ
ਅੱਜ ਡੋਪ ਟੈਸਟ ਕਰ ਲਓ ਅਤੇ ਅੱਜ ਪ੍ਰੈਕਟਿਸ ਵੀ ਕਰ ਲਓ ਜਿਹੜਾ ਮਰਜ਼ੀ ਮੇਰੇ ਨਾਲ ਜਿੱਤ ਕੇ।
ਹੂੰ ਹੂੰ
ਜਿਹੜਾ ਕਹਿੰਦਾ ਨਾ ਕਬੱਡੀ ਵਾਲੇ ਟੀਕੇ ਲਾਉਂਦੇ, ਹੁਣ ਨੂੰ ਫਿਰ ਮੈਂ ਖਤਮ ਹੋ ਜਾਣਾ ਸੀ ਬਾਈ।
ਹੂੰ। ਠੀਕ ਹੈ।
20 ਸਾਲ ਹੋ ਗਏ।
ਤੇ ਬਾਈ ਕਿੰਨੇ ਵਾਰ ਬਾਹਰ ਜਾ ਆਇਆ?
ਮੈਂ 3 ਵਾਰੀ ਗਿਆ ਬਈ।
3 ਵਾਰ ਗਏ ਆ। ਕਿਹੜੀਆਂ ਕਲੱਬਾਂ ਵਿੱਚ ਜਾਂਦੇ ਸੀ ਬਾਈ?
ਮੈਂ United Sports Club Winnipeg, Fraser Valley Club. ਹਾਂ
ਤੇ ਉੱਥੇ ਇੱਕ ਗੱਲ ਹੋਰ ਵੀ ਆਉਂਦੀ ਹੈ ਨਾ ਵੀ ਉੱਥੇ ਵੀ ਕਹਿੰਦੇ ਵੀ ਕਈ ਵਾਰ ਕਹਿੰਦੇ ਕੋਚ ਵੀ ਕਹਿ ਦਿੰਦੇ ਲਾਓ, ਵੀ ਇਹ ਗੱਲਾਂ ਸੱਚੀਆਂ?
ਯਾਰ, ਜਦੋਂ ਟੀਮ ਕਈ ਹੈ ਵੀ ਆ ਯਾਰ, ਇਹ 'ਚ 50-50 ਆ ਵੀਰੇ, ਹੈ ਵੀ ਆ ਨਹੀਂ ਵੀ, ਸਾਰੇ ਇੱਕੋ ਜਿਹੇ ਨਹੀਂ ਗੇ। ਕੋਚ ਨਹੀਂ ਪ੍ਰਮੋਟਰ ਹੁੰਦੇ ਆ ਬਈ ਉੱਥੇ, ਕਈ ਪ੍ਰਮੋਟਰ ਉਹੋ ਜਿਹੇ ਹੈ ਵੀ।
ਹੂੰ। ਅੱਛਾ ਅੱਛਾ, ਠੀਕ। ਤੇ ਵੀਰੇ ਜੇ ਹੁਣ ਵੇਖੀਏ ਵੀ ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਵਾ ਵੀ ਵਜਨੀ ਕਬੱਡੀ ਦੇ ਵਿੱਚ, ਜਿਵੇਂ ਹੁਣ ਉਹ ਸਰਿੰਜਾਂ ਦਿਖਾ ਰਹੇ ਸੀ ਟਰਮਨ ਦੀਆਂ ਪਹਿਲਾਂ, ਵੀ ਇਹ ਵਜਨੀ ਕਬੱਡੀ ਵਾਲੇ।
ਹਾਂ, ਜ਼ਿਆਦੇ ਕਿਉਂ ਵੀਰੇ, ਇਹ ਨਾ ਐਜੂਕੇਸ਼ਨ ਦੀ ਘਾਟ ਆ।
ਹੂੰ
ਜਿਹੜੇ ਨਵੇਂ ਮੁੰਡੇ ਮੰਨ ਲਾ, ਉਹੀ ਗੱਲ ਆ ਗਈ ਨਕਲੀ ਕੋਚਾਂ ਦੀ ਹੈ ਨਾ।
ਹੂੰ
ਜੇ ਇਹੀ ਕਿਸੇ ਕੋਈ ਮੰਨ ਲਾ 15-20 ਸਾਲ ਪਲੇਅਰ ਖੇਡਿਆ ਏਰੀਏ 'ਚ, ਉਹ ਤਾਂ ਮੈਨੂੰ ਕੋਚ ਬਹੁਤ ਘੱਟ ਦਿਖਦੇ ਆ।
ਹੂੰ ਹੂੰ
ਕੋਚ ਪਤਾ ਕਿਹੜੇ ਬਣੇ ਫਿਰਦੇ ਆ? ਜਾਂ ਤਾਂ ਜਿੰਮ ਵਾਲੇ ਕੋਚ ਬਣੇ ਫਿਰਦੇ ਆ, ਜਾਂ ਜਿਹਨੇ ਯਾਰ ਜਿਹਨੂੰ ਊੜਾ ਐੜਾ ਹੀ ਨਹੀਂ ਪਤਾ ਕਬੱਡੀ ਦਾ, ਉਹ ਕੋਚ ਬਣੇ ਫਿਰਦੇ ਅੱਜ ਕੱਲ੍ਹ।
ਹੂੰ ਹੂੰ ਹੂੰ
ਪਹਿਲਾਂ ਵੇਖੋ ਵੀ ਬੰਦੇ ਕੋਲੇ ਕਿਹਦੇ ਕੋਲੇ ਪ੍ਰੈਕਟਿਸ ਕਰਨੀ, ਇਹਦਾ ਸਟੇਟਸ ਕੀ ਰਿਹਾ ਜ਼ਿੰਦਗੀ 'ਚ, ਉਹ ਤੁਹਾਨੂੰ ਸਹੀ ਗਾਈਡ ਕਰੂਗਾ।
ਹੂੰ ਹੂੰ
ਪਹਿਲਾਂ ਕੋਚ ਸਹੀ ਚੁਣੋ, ਫੇਰ ਜੇ ਕਬੱਡੀ ਖੇਡਣੀ, ਕਬੱਡੀ ਸਿੱਖੋ ਪਹਿਲਾਂ 2-4 ਸਾਲ, ਫੇਰ ਖੇਡੀ ਜਾਂਦੀ।
ਹੂੰ ਹੂੰ।
ਇਹ ਨਹੀਂ ਵੀ ਤੁਸੀਂ ਜਿੰਮ ਜਾ ਕੇ ਡੌਲੇ ਵੱਡੇ ਕਰ ਲਏ ਅਤੇ ਬੈਂਚ ਪ੍ਰੈਸ ਲਾਤੀ ਅਤੇ ਆ ਕੇ ਖੇਡਣ ਲੱਗ ਗਏ, ਨਹੀਂ, ਪਹਿਲਾਂ ਕਲਾ ਹੋਣੀ ਜ਼ਰੂਰੀ ਆ ਤੁਹਾਡੇ 'ਚ।
ਹੁਣ ਤੁਸੀਂ ਦੇਖਦੇ ਆ, ਤੁਸੀਂ ਆਪ 15 ਸਾਲ ਕਬੱਡੀ ਖੇਡੀ ਆ, ਤੇ ਤੁਸੀਂ ਆਪਦੇ ਆਪ ਨੂੰ ਮੰਨਦੇ ਵੀ ਤੁਸੀਂ ਕੋਚ ਬਣਨ ਦੇ ਯੋਗ ਹੈਗੇ ਆ? ਜੇ ਕੋਈ ਨਵੇਂ ਪਲੇਅਰ ਤੁਹਾਡੇ ਕੋਲ ਆਉਣ, ਬਾਈ ਯਾਰ ਅਸੀਂ ਤਾਂ ਕੀਪੇ ਕੋਲੋਂ ਪ੍ਰੈਕਟਿਸ ਸਿੱਖਦੇ ਹਾਂ, ਸਿੱਖਣੀ ਆ ਜਾਂ ਕੁਛ ਵੀ ਕਹਿਣਾ ਕਿ ਹੈ ਬਾਈ ਉਹ?
ਹਾਂ ਵੀਰੇ, ਆਪਾਂ ਨੂੰ ਸਭ ਨੌਲੇਜ ਆ, ਜੋ ਮਰਜ਼ੀ ਪੁੱਛੋ, ਕੀ ਪੁੱਛਣਾ ਤੁਸੀਂ ਮੈਥੋਂ, A to Z। ਮੈਂ ਹਰੇਕ ਸਾਲ ਇੱਥੇ ਪ੍ਰੈਕਟਿਸ ਕਰਾਉਣਾ ਬੱਚਿਆਂ ਦੀ, 15-20 ਬੱਚੇ ਹੁੰਦੇ ਮੇਰੇ ਕੋਲੇ ਆਏ ਸਾਲ, ਅਤੇ ਮੈਂ ਕਰਾਉਣਾ ਹਰੇਕ ਸਾਲ।
ਹੂੰ। ਬਾਈ ਦੀ ਆਪਦੀ ਹੁਣ ਇਸ ਟਾਈਮ ਏਜ ਕਿੰਨੀ ਹੈ?
ਮੇਰੀ 38-39 ਸਾਲ ਹੋਊਗੀ ਵੀਰੇ।
ਤੇ ਬਾਈ ਦੁਬਾਰਾ ਖੇਡਣ ਲਈ ਦਿਲ ਨਹੀਂ ਮੰਨਦਾ ਗਾ?
ਨਹੀਂ, ਹੁਣ ਨਹੀਂ ਖੇਡਣਾ ਵੀਰੇ, ਆਪਾਂ ਘਰੇ ਨਾ ਜ਼ਿੰਮੇਵਾਰੀ ਆ, ਅਤੇ ਬਾਕੀ ਖੇਡੀ ਆਪਾਂ ਬਥੇਰੀ ਖੇਡੀ ਆ ਵੀਰੇ। ਹੁਣ ਐਵੇਂ ਆਖ ਕੇ ਮੇਰੇ ਸੱਟਾਂ ਫੇਟਾਂ ਬਹੁਤ ਵੱਜੀਆਂ, ਚਲੋ ਰਿਕਵਰੀ ਹੋ ਗਈ ਵੱਖਰੀ ਗੱਲ ਆ, ਅਤੇ ਪਰ ਹੁਣ ਮੈਂ ਜੇ ਖੇਡਣ ਲੱਗਾ ਮੈਥੋਂ ਉਹ ਗੱਲ ਨਹੀਂ ਬਣਨੀ, ਅਤੇ ਫਿਰ ਇਸੇ ਕਰਕੇ ਆਪਾਂ ਖੇਡਣਾ ਹੀ ਨਹੀਂ ਬਈ। ਹੁਣ ਜਿੰਨੀ ਖੇਡ ਲਈ ਸਹੀ ਖੇਡੀ ਆ, ਵਧੀਆ ਖੇਡੀ, ਸੰਤੁਸ਼ਟ ਆਪਾਂ।
ਤੇ ਅੱਜ ਦੇ ਟਾਈਮ ਦੇ ਵਿੱਚ ਬਾਈ ਕੀ ਕਰਦਾ?
ਹੁਣ ਮੈਂ ਜੋਬ ਕਰਦਾ ਵੀਰੇ ਇੱਥੇ ਬਸਤੀ ਭਾਗ ਸਿੰਘ, ਸਰਦਾਰ ਮਿਹਰ ਸਿੰਘ ਆ ਸੰਧੂ, ਉਹ ਚੰਗੇ ਮਾੜੇ ਸਮੇਂ 'ਚ ਆਪਣੇ ਨਾਲ ਖੜ੍ਹੇ ਆ, ਖੜ੍ਹੇ ਸੀ, ਖੜ੍ਹੇ ਹੈ ਅਤੇ ਖੜ੍ਹੇ ਹੀ ਰਹਿਣਗੇ, ਅਤੇ ਆਪਾਂ ਉਹਨਾਂ ਨਾਲ ਹੁੰਦੇ।
ਤੇ ਨਾਲ ਪ੍ਰੈਕਟਿਸ
ਹਾਂ, ਮੈਂ ਸੁਬਾਹ ਜਿੰਮ ਜਾਂਦਾ ਵੀਰੇ, ਉਦੋਂ ਬਾਅਦ ਸ਼ਾਮ ਨੂੰ ਮੈਂ ਗਰਾਊਂਡ ਕਰਦਾ, ਭਲਾ ਹਨੇਰਾ ਹੋ ਜੇ ਆ ਕੇ ਮੈਂ ਸਕੂਲ 'ਚ ਆਪਣੇ ਲਾਈਟਾਂ ਲੱਗੀਆਂ, ਐਕਸਰਸਾਈਜ਼ ਕਰਨੀ ਕਰਨੀ। ਬੋਡੀ ਮੇਨਟੇਨ ਰੱਖੀ ਆ ਪੂਰੀ ਆਪਾਂ ਵੀ ਐਨ ਐਨ ਐਨ।
ਵੀ ਫਿੱਟ ਰੱਖੀ ਆ ਵੀ।
ਕੋਈ ਵੀ ਟੈਸਟ ਕਰਾ ਸਕਦਾ ਆਪਣਾ ਆਪਣਾ, ਡੋਪ ਟੈਸਟ ਕਰਾ ਲਏ, ਡਰੱਗ ਕਰਾ ਲਏ, ਬਾਕੀ ਕੋਈ ਊਂ ਪ੍ਰੋਬਲਮ ਹੋਵੇ, ਅਗਲਾ ਕਹਿੰਦਾ ਨਾ ਕਬੱਡੀ ਵਾਲੇ ਟੀਕੇ ਲਾਉਂਦੇ, ਤੇ ਮੈਂ ਦਿੰਦਾ ਟੈਸਟ, ਕੱਢੋ ਕੋਈ ਨੁਕਸ ਹੈਗਾ ਤਾਂ। ਜੇ ਮੈਂ ਟੀਕੇ ਲਾਏ ਹੁੰਦੇ ਤਾਂ ਕੋਈ ਨਾ ਕੋਈ ਫਾਲਟ ਹੋਣਾ ਸੀ ਮੇਰੀ ਬੋਡੀ 'ਚ ਨਾ, ਦੱਸੋ।
ਜੇ ਆਪਾਂ ਮੰਨ ਕੇ ਚੱਲੀਏ ਵੀ ਤੁਹਾਡੇ ਹਿਸਾਬ ਨਾਲ ਵੀ 100 ਚੋਂ ਕਿੰਨੇ ਪਰਸੈਂਟ ਹੋ ਸਕਦੇ ਆ ਵੀ ਜਿਹੜੇ ਇਹ ਨਸ਼ੇ ਦੇ ਵਿੱਚ ਹੋਣਗੇ, ਵੀ ਨਸ਼ਾ ਲਾ ਕੇ ਖੇਡਦੇ ਹੋਣਗੇ?
40% ਤਾਂ ਹੈਗੇ ਆ ਬਈ।
40।
ਹੈਗੇ ਕੌਣ ਆ? ਛੋਟੀ ਵਜਨੀ ਵਾਲੇ, ਜਿਹੜੇ ਹਿਸਾਬ ਦਾ ਪਲੇਅਰ ਆ ਯਾਰ, ਨੋਰਮਲ ਪਲੇਅਰ ਆ ਜਿਹੜਾ ਟੌਪ ਆ, ਮੀਡੀਅਮ ਆ, ਉਹ ਨਹੀਂ ਵਰਤਦੇ ਬੰਦੇ।
ਹੂੰ ਹੂੰ ਹੂੰ। ਬਾਈ ਜਦੋਂ ਤੁਸੀਂ ਆਪ ਵਜਨੀ ਖੇਡਦੇ ਸੀ?
ਵਜਨੀ ਮੈਂ ਖੇਡਿਆ ਹੀ ਨਹੀਂ ਬਈ, ਮੈਂ ਸਿੱਧੀ ਓਪਨ ਤੋਂ ਸਟਾਰਟਿੰਗ ਕੀਤੀ।
ਨਹੀਂ ਖੇਡੇ ਨਹੀਂ ਗੇ ਬਿਲਕੁਲ ਵੀ? ਅੱਛਾ, ਓਪਨ ਤੋਂ ਸਟਾਰਟ ਕੀਤੀ ਆ।
ਹਾਂ
ਤੇ ਜਿਹੜੇ ਮੰਨ ਕੇ ਚੱਲੀਏ ਵੀ ਜਿਹੜੇ ਪਹਿਲਾਂ ਖੇਡਦੇ ਹੋਣਗੇ ਜਾਂ ਜਿਹੜੇ ਪਲੇਅਰ ਹੋਰ ਆ, ਠੀਕ ਆ, ਖੇਡ ਕੇ ਤਾਂ ਉਹ ਵੀ ਵਜਨੀ ਤੋਂ ਓਪਨ ਤੱਕ ਜਾਂਦੇ ਆ, ਠੀਕ ਆ, ਤੇ ਇਹਦਾ ਮਤਲਬ ਉਹ ਪਹਿਲਾਂ ਫਿਰ ਲਾਉਂਦੇ ਹੋਣਗੇ।
ਹਾਂਜੀ, ਸਾਰੇ ਨਹੀਂ ਨਾ ਵੀਰੇ, ਸਾਰੇ ਨੇ। ਜਿਹੜਾ ਹੁਣ ਚੰਗੇ ਪਲੇਅਰ ਜਿਹੜਾ ਵਜਨੀ ਖੇਡਦਾ, ਉਹ 'ਤੇ ਚੰਗੇ ਪਲੇਅਰ ਦਾ ਹੱਥ ਆ ਜਾਂ ਚੰਗੇ ਕੋਚ ਦਾ ਹੱਥ ਆ, ਨਹੀਂ ਗਲਤ ਹੁੰਦਾ ਬਈ। ਉਹ ਗਲਤ ਕਿਹੜਾ ਹੁੰਦਾ ਬੰਦਾ? ਜਿਹੜਾ ਗਾਈਡ ਨਹੀਂ ਹੁੰਦਾ ਸਹੀ। ਗਾਈਡ ਕਰਨ ਵਾਲਾ ਬੰਦਾ ਜਿਹਨੂੰ ਹੈਗਾ, ਉਹ ਵਧੀਆ ਹੀ ਖੇਡੂਗਾ ਅਤੇ ਲੰਮੀ ਕਬੱਡੀ ਖੇਡੂਗਾ, ਸਮਝਦੇ ਨਾ?
ਹੂੰ ਹੂੰ ਹੂੰ।
ਜਿਹੜਾ ਬੰਦਾ ਇਹੋ ਜਿਹਾ ਕੁਛ ਕਰਦਾ ਵੀ ਸਾਲ ਦੋ ਸਾਲਾਂ 'ਚ ਬਸ ਉਹ ਦਿਖਦਾ ਹੀ ਨਹੀਂ ਬਾਅਦ 'ਚ।
ਤੇ ਕੋਈ ਬਾਈ ਦਾ ਯਾਦਗਾਰੀ ਮੇਲਾ ਹੋਵੇ ਜਿੱਥੇ ਵੀ
ਯਾਦਗਾਰੀ ਸਾਰੇ ਹੀ ਯਾਦਗਾਰੀ ਆ ਬਈ।
ਜਿੱਥੇ ਪਹਿਲੀ ਵਾਰ ਬੈਸਟ ਆਇਆ ਹੋਵੇ ਬਾਈ?
ਮੈਂ ਮਹੀਆਂ ਵਾਲੇ ਖੇਡਿਆ ਸੀ ਬਈ ਉਦੋਂ ਆ, ਮਹੀਆਂ ਵਾਲੇ ਦਾ ਮੇਲਾ ਬਹੁਤ ਮਸ਼ਹੂਰ ਹੁੰਦਾ ਆਪਣੇ ਏਰੀਏ 'ਚ। 2009 'ਚ ਅਸੀਂ ਖੇਡੇ ਬਾਬਾ ਸ਼ੰਕਰਾਪੁਰੀ ਅਕੈਡਮੀ ਵੱਲੋਂ। ਉਦੋਂ ਅਸੀਂ ਸਾਰਿਆਂ ਨਾਲੋਂ ਪਹਿਲਾਂ ਹਰਜੀਤ ਰਵਾਰ ਕਲੱਬ ਜਗਰਾਉਂ ਹਰਾਈ। ਉਹ 'ਚ ਬਾਈ ਕਾਲੂ ਹੋਣੀ ਸੀਗੇ, ਬਾਈ ਪੱਪੂ ਹੋਣੀ ਸੀਗੇ ਚੂੜ ਚੱਕ ਵਾਲੇ, ਹਰਾ ਕੇ ਸਾਨੂੰ ਬਹੁਤ ਐਂ ਲੱਗਾ ਵੀ ਯਾਰ ਤਕੜੇ ਹੋ ਗਏ ਆਪਾਂ। ਸੈਮੀ 'ਚ ਅਸੀਂ ਹਰਾਈ ਮਾਲਵਾ ਕਲੱਬ, ਬਾਈ ਜੱਸ ਹੋਣੀ ਗਗੜੇ ਵਾਲੇ ਸੀਗੇ ਉਹ 'ਚ, ਬਾਈ ਕਿੰਦੇ ਹੋਣੀ ਬੱਧਨੀ ਵਾਲੇ, ਉਹ ਵੀ ਜਿੱਤੇ ਸੀ। ਉੱਥੋਂ ਜਿੱਤੇ ਅਤੇ ਉਹ ਆਪਣਾ ਯਾਦਗਾਰੀ ਮੈਚ ਆ। ਜਦੋਂ ਵੀ ਏਰੀਏ 'ਚ ਪਤਾ ਲੱਗ ਗਿਆ ਵੀ ਆਹ ਮੁੰਡਾ ਨਵਾਂ ਯਾਰ ਭੰਗਲ ਵਾਲਾ ਵੀ ਠੀਕ ਹੈ, ਤਗੜਾ ਹੋ ਗਿਆ।
ਤੇ ਬਾਈ ਬੈਸਟ ਕਿਹੜੀ ਥਾਂ ਪਹਿਲੀ ਵਾਰ ਨਿਕਲਿਆ ਸੀ?
ਬੈਸਟ ਮੈਂ ਲਹਿਰੇ ਗਾਗੋਂ ਨਿਕਲਿਆ ਸੀ ਬਈ, ਅਕੈਡਮੀਆਂ ਦਾ ਮੈਚ ਸੀਗਾ।
ਉੱਥੇ ਬੈਸਟ ਨਿਕਲੇ।
ਬੈਸਟਾਂ ਦੇ ਵਿੱਚ ਨਾਮ ਕੀ ਸੀ ਉੱਥੇ?
ਉਦੋਂ 11,000 ਸੀਗਾ ਬਈ।
ਵੀ ਤੁਹਾਡੇ ਸਮੇਂ ਦੇ ਵਿੱਚ ਜ਼ਿਆਦਾਤਰ ਮਾਇਆ ਹੀ ਹੁੰਦੀ ਸੀ ਵੀ ਮੋਟਰਸਾਈਕਲਾਂ ਵਾਲਾ ਤਾਂ
ਹਾਂ, ਮੋਟਰਸਾਈਕਲ ਦੋ ਮੈਂ ਜੁਆਇੰਡ ਆ ਬਈ। ਮੈਂ ਖੇਡਿਆ ਸੀ ਰਕਬੇ, ਰਕਬੇ ਮੈਂ ਜੁਆਇੰਡ, ਇੱਕ ਮੈਂ ਪਮਾਲੀ ਖੇਡਿਆ ਸੀ, ਉੱਥੋਂ ਜਿੱਤਿਆ ਸੀ ਮੈਂ। ਅਤੇ ਬਾਕੀ LEDਆਂ ਜਿੱਤੀਆਂ, TV ਟੂਵੀ ਜਿੱਤੇ ਆ, ਵਾਸ਼ਿੰਗ ਮਸ਼ੀਨਾਂ, ਇਹੋ ਜਿਹੀਆਂ ਚੀਜ਼ਾਂ, ਨਗਦ ਰਾਸ਼ੀਆਂ ਜਿੱਤੀਆਂ ਬਥੇਰੀਆਂ। ਵੀ ਜਾਣੀ ਕਿ ਉਦੋਂ ਯਾਰ ਮੋਟਰਸਾਈਕਲ ਘੱਟ ਹੁੰਦੇ ਸੀ ਬਈ।
ਨਹੀਂ। ਕਿਤੇ ਨਾ ਕਿਤੇ ਇਹ ਚੀਜ਼ ਵੀ ਵੇਖੀਏ ਵੀ ਜੇ ਅੱਜ ਦੇ ਟਾਈਮ ਦੇ ਵਿੱਚ ਕਬੱਡੀ ਦੇ ਵਿੱਚ ਪੈਸਾ ਆ ਗਿਆ, ਠੀਕ ਆ, ਅਤੇ ਕਬੱਡੀ ਦੇ ਵਿੱਚ ਗੈਂਗਸਟਰਵਾਦ ਵੀ ਵੱਧ ਰਿਹਾ।
ਨਹੀਂ, ਪੈਸਾ ਉਦੋਂ ਵੀ ਵੀਰੇ ਸੀਗਾ ਪੈਸਾ, 1,75,000 ਉਦੋਂ ਨਾਮ ਕਿਤੇ ਥੋੜ੍ਹਾ ਨਹੀਂ ਹੁੰਦਾ ਸੀ। ਉਦੋਂ ਗੱਡੀ ਵੀ ਇੱਕ ਹੁੰਦੀ ਸੀ ਬਾਈ। ਹੁਣ ਪਲੇਅਰਾਂ ਦੀਆਂ ਗੱਡੀਆਂ ਵੀ 4-5 ਆ, ਇੱਕ ਅੱਧੀ ਤਾਂ ਸਪੋਰਟਰਾਂ ਦੀ ਹੁੰਦੀ ਨਾਲ, ਸਮਝਦੇ ਨਾ, ਉਨੇ ਖਰਚੇ ਹੀ ਵੱਧ ਗਏ ਆ। ਉਦੋਂ ਅਸੀਂ ਇੱਕ ਗੱਡੀ ਦੀ ਖੇਡਣ ਜਾਂਦੇ ਰਹੇ ਹਾਂ, ਅਕੈਡਮੀ ਦਾ ਮੈਚ ਵੀ ਇੱਕ ਗੱਡੀ 'ਤੇ ਜਾਂਦੇ ਸੀ।
ਅਤੇ ਵੀਰੇ ਜਿਹੜਾ ਤੁਸੀਂ ਹੁਣ ਰਾਣਾ ਬਲਾਚੌਰ ਦਾ ਕਤਲ ਹੋਇਆ, ਅਤੇ ਉਹਦੇ ਵਿੱਚ ਉਹ ਕਤਲ ਨੂੰ ਤੁਸੀਂ ਕਿਸ ਨਿਗਾਹ ਨਾਲ ਦੇਖਦੇ ਆ ਵੀ ਯਾਰ ਜਿਹੜਾ ਉਹ ਹੋਇਆ ਵਾ,
ਹਾਂਜੀ, ਕਤਲ ਹੋਇਆ ਯਾਰ, ਉਹਦੀ ਵੀਰੇ ਮੈਨੂੰ ਕੋਈ ਸਮਝ ਨਹੀਂ ਲੱਗੀ। ਹਾਂ, ਕਿਉਂ ਮੈਂ ਨਹੀਂ ਜਾਣਦਾ ਸੀ ਰਾਣਾ ਬਲਾਚੌਰੀਏ ਨੂੰ, ਅਤੇ ਨਾ ਹੁਣ ਆਪਾਂ ਯਾਰ 5 ਸਾਲ ਹੋ ਗਏ ਥੋੜ੍ਹਾ ਪਿੱਛੇ ਹਟੇ ਕਬੱਡੀ ਤੋਂ ਨਾ, ਪਿੱਛੇ ਉਵੇਂ ਨਹੀਂ ਹਟੇ। ਵੈਸੇ ਤਾਂ ਆਪਣਾ ਮੇਲ ਮਿਲਾਪ ਉਵੇਂ ਕਬੱਡੀ ਨੂੰ ਪਿਆਰ ਆਪਾਂ ਉਨਾ ਹੀ ਕਰਦੇ, ਵੈਸੇ ਵੀ ਟੂਰਨਾਮੈਂਟ 'ਤੇ ਜਾਣਾ ਆਉਣਾ ਘਟਿਆ ਆਪਣਾ, ਕਿਉਂ ਆਪਾਂ ਜੋਬ 'ਚ ਬਿਜੀ ਹਾਂ ਜਾਂ ਆਪਦੀ ਰੋਜ਼ਮੱਰਾ ਜ਼ਿੰਦਗੀ 'ਚ ਬਿਜੀ ਹਾਂ ਹੈ ਨਾ। ਇਸ ਕਰਕੇ ਇਹਦਾ ਮੈਂ ਯਾਰ ਕੋਈ ਸਪਸ਼ਟੀਕਰਨ ਨਹੀਂ ਦੇ ਸਕਦਾ ਬਈ, ਕਿਉਂ ਆਪਾਂ ਨੂੰ ਜੋ ਜਿਹੜੀ ਗੱਲ ਦਾ ਪਤਾ ਹੀ ਨਹੀਂ ਗਾ, ਕਿਵੇਂ ਕਹਿ ਸਕਦੇ ਆਪਾਂ।
ਅਤੇ ਵੀਰੇ ਜਿਵੇਂ ਹੁਣ ਤੁਸੀਂ ਆਪ ਤਾਂ ਕਬੱਡੀ ਖੇਡੀ ਆ ਨਾ, ਦੇਖੀ ਵੀ ਆ ਵੀ ਕਬੱਡੀ ਦੇ ਵਿੱਚ ਕੀ ਕੀ ਹੁੰਦਾ, ਕੀ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਆਪਦੇ ਬੱਚਿਆਂ ਨੂੰ ਕਬੱਡੀ ਦੇ ਵਿੱਚ ਪਾਉਂਗੇ?
ਜ਼ਰੂਰ ਜ਼ਰੂਰ, ਮੇਰੇ ਗੁੱਡੀ ਆ ਵੀਰੇ, ਮੈਂ ਕਬੱਡੀ ਖਿਡਾਉਣੀ ਆ, ਮੈਨੂੰ ਸਾਰੀ ਨੌਲੇਜ ਆ ਕਿਵੇਂ ਬੱਚਾ ਗਲਤ ਹੋ ਜਾਊਗਾ, ਤਗੜਾ ਹੁੰਦਾ ਕਿਉਂ ਨਹੀਂ ਆ ਬੰਦਾ। ਕਹਿੰਦੇ ਨਾ ਸਟੀਰੋਇਡ ਤੋਂ ਬਿਨਾਂ ਨਹੀਂ ਤਗੜਾ ਹੁੰਦਾ, ਕਿਉਂ ਨਹੀਂ ਹੁੰਦਾ ਯਾਰ? ਤੱਕ ਟੋਪ ਦੀ ਡਾਈਟ ਦਿੱਤੀ ਹੋਵੇ ਬੱਚੇ ਨੂੰ, ਚੰਗੀ ਗਾਈਡੈਂਸ ਆ, ਕਿਉਂ ਨਾ ਬੱਚਾ ਤਗੜਾ ਹੋਊਗਾ। ਖਿਡਾਊਂ ਮੈਂ, ਹਾਂ ਮੇਰੇ ਮੁੰਡਾ ਹੋ ਗਿਆ ਅਗਾਂਹ, ਉਹ ਵੀ ਕਬੱਡੀ ਖੇਡੂਗਾ। ਜਦੋਂ ਯਾਰ ਮੈਂ ਨਹੀਂ ਗਲਤ ਹੋਇਆ, ਸਾਹਮਣੇ ਬੈਠਾ, ਮੇਰੇ ਬਾਪੂ ਨੇ ਮੈਨੂੰ ਕਬੱਡੀ ਖੇਡਣ ਲਾਇਆ ਸੀ, ਆਹ ਬੈਠਾ ਤੁਹਾਡੇ ਸਾਹਮਣੇ 15 ਸਾਲ ਖੇਡ ਕੇ ਵੀ ਅਤੇ ਅੱਜ ਵੀ ਬਾਡੀ ਪੂਰੀ ਫਿੱਟ, ਮੈਂ ਬੱਚਿਆਂ ਨੂੰ ਕਿਉਂ ਰੋਕੂੰਗਾ? ਜੇ ਮੈਂ ਨਾ ਖੇਡਦਾ ਹੁੰਦਾ ਹੁਣ ਨੂੰ ਮੈਂ ਬੁੜਾ ਹੋ ਜਾਣਾ ਸੀ ਬਈ।
ਵੀ ਏਜ ਦਾ ਵੀ ਐਂ ਆ ਵੀ ਤੁਸੀਂ ਆਪਦੀ ਬੋਡੀ ਫਿੱਟ ਰੱਖੀ ਕਰਕੇ ਏਜ ਦਾ ਵੀ ਨਹੀਂ ਪਤਾ ਲੱਗਦਾ ਵੀ ਬਾਈ ਦੇ 38 ਸਾਲ ਉਮਰ ਹੋਊਗੀ, ਠੀਕ ਆ।
ਹਾਂ <laughs> ਹਾਂ ਹਾਂ,
ਅਤੇ ਤੁਸੀਂ ਸਾਡੇ ਚੈਨਲ ਦੇ ਜ਼ਰੀਏ ਵੀ ਕੀ ਸੇਧ ਦੇਣਾ ਚਾਹੋਗੇ ਲੋਕਾਂ ਨੂੰ, ਕੀ ਕਹਿਣਾ ਚਾਹੋਗੇ ਵੀ ਅੱਜ ਦੇ ਟਾਈਮ ਦੇ ਵਿੱਚ?
ਮੈਂ ਇਹੀ ਇੰਨਾ ਦਾ ਯਾਰ, ਮੈਂ ਇੰਨੀ ਜੋਗਾ ਤਾਂ ਹੈ ਨਹੀਂ ਵੀਰੇ ਵੀ ਮੈਂ ਲੋਕਾਂ ਨੂੰ ਸੇਧ ਦੇ ਸਕਾਂ। ਮੈਂ ਨੌਜਵਾਨ ਪੀੜ੍ਹੀ ਬੱਚਿਆਂ ਨੂੰ ਕਹਿੰਦਾ ਵੀ ਵੱਧ ਤੋਂ ਵੱਧ ਕਬੱਡੀ ਵੱਲ ਆਓ, ਹੈ ਨਾ, ਆਓ ਪਹਿਲਾਂ ਆਪਦੇ ਏਰੀਏ 'ਚ ਪਲੇਅਰ ਵੇਖੋ ਕੋਈ ਪੁਰਾਣਾ, ਉਹਨੂੰ ਕਹੇ ਬਾਈ ਸਾਡੀ ਮਿਹਨਤ ਕਰਾ। ਨਾਲੇ ਤਾਂ ਉਹ ਕਈ ਵਾਰੀ ਨਾ ਪੁਰਾਣਾ ਪਲੇਅਰ ਟੁੱਟਿਆ ਬੈਠਾ ਹੁੰਦਾ ਘਰੇ, ਅਤੇ ਜਦੋਂ ਨਾਲੇ ਤਾਂ ਉਹ ਹੌਸਲਾ ਹੋਊਗਾ ਉਹਨੂੰ, ਕਹੇ ਯਾਰ ਬਾਈ ਸਾਡੀ ਪ੍ਰੈਕਟਿਸ ਕਰਾ, ਦੱਸ ਸਾਨੂੰ ਜਿੱਥੋਂ ਜਿੱਥੋਂ ਮੰਨ ਲਾ ਜਿਹੜਾ ਬੰਦੇ ਨੇ ਕਬੱਡੀ ਖੇਡੀ ਹੈ ਨਾ, ਜੇ ਉਹ ਆਪ ਜਿੱਥੋਂ ਵੀ ਗਲਤ ਹੋਏ ਉੱਥੋਂ ਅਗਾਂਹ ਆਪਦੇ ਸਟੂਡੈਂਟ ਨੂੰ ਗਲਤ ਨਹੀਂ ਹੋਣ ਦਿੰਦਾ ਗਾ। ਅਤੇ ਬਸ ਗਾਈਡੈਂਸ ਜ਼ਰੂਰੀ ਆ। ਅਤੇ ਜਿਹਨੇ ਵੀ ਖੇਡਣਾ, ਇਹ ਨਹੀਂ ਵੀ ਜਿੰਮ 'ਚ ਜਾ ਕੇ ਕਬੱਡੀ ਖੇਡੀ ਇਹਨੇ, ਪਹਿਲਾਂ ਕੋਚ ਵੇਖੋ, ਕਬੱਡੀ ਸਿੱਖੋ। ਕੋਈ ਵੀ ਕੰਮ ਆ ਬਈ ਸਿੱਖ ਕੇ ਹੁੰਦਾ ਹੈ ਨਾ, ਕੋਈ ਵੀ ਕੰਮ ਆਪਾਂ ਪਹਿਲਾਂ ਸਿੱਖਣਾ ਪੈਂਦਾ ਨਾ। ਕਬੱਡੀ ਲੋਕਾਂ ਨੇ ਐਂ ਸਮਝ ਲਈ ਬਾਹਰ ਨੀਕਰ ਲੰਗੋਟਾ ਲੈ ਕੇ ਅਤੇ ਗਰਾਊਂਡ 'ਚ ਵੜ ਜਾਓ ਜਾਂ ਜਿੰਮ 'ਚ ਵੜ ਜਾਓ, ਉਦੋਂ ਬਾਅਦ ਗਰਾਊਂਡ 'ਚ, ਐਂ ਨਹੀਂ। ਪਹਿਲਾਂ ਸਿੱਖੋ 5-4 ਸਾਲ, ਉਦੋਂ ਬਾਅਦ ਖੇਡੋ। ਕਿਉਂ ਨਹੀਂ ਖੇਡੀ ਜਾਂਦੀ, ਖੇਡੀ ਜਾਊ। ਵਧੀਆ ਡਾਈਟ ਲਓ, ਐਕਸਰਸਾਈਜ਼ ਕਰੋ।
ਤੇ ਵੀਰੇ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਜਿਹੜੇ ਹੁਣ ਦਾਗ ਕਬੱਡੀ ਤੇ ਲੱਗ ਰਹੇ ਆ ਵੀ ਇਹਨਾਂ ਨੂੰ ਧੋਣ ਲਈ ਸਾਰੇ ਪਲੇਅਰਾਂ ਨੂੰ ਇਕੱਠੇ ਹੋਣਾ ਪਊ?
ਜ਼ਰੂਰ ਜ਼ਰੂਰ ਵੀਰੇ, ਜਿਹੜੇ ਆਪਣੇ ਕਬੱਡੀ ਬਾਰੇ ਅਨਾਪ ਸ਼ਨਾਪ ਬੋਲ ਰਹੇ ਆ ਨਾ, ਸਾਰੇ ਪਲੇਅਰ ਇਕੱਠੇ ਹੋਣ ਯਾਰ, ਦੇਣ ਜਵਾਬ।
ਹੂੰ ਹੂੰ
ਜੇ ਤਾਂ ਹੋਵੇ ਨਾ ਗਲਤ ਆ ਫਿਰ ਤਾਂ ਚੱਲ ਮੰਨਗੇ, ਜਦੋਂ ਪਲੇਅਰ ਸਹੀ ਆ, ਨਹੀਂ ਕਰਦੇ ਡੋਪ ਡਰੱਗ, ਚੱਲ ਮੰਨਦੇ ਆ ਮਾੜਾ ਇੰਜਰੀ ਵੇਲੇ ਕਰਨਾ ਪੈਂਦਾ ਸਟੀਰੋਇਡ, ਕੋਈ ਚੱਕਰ ਨਹੀਂ।
ਹੂੰ
ਦੱਸੋ ਇਹਨਾਂ ਨੂੰ, ਲੋਕਾਂ ਨੂੰ ਜਾਗਰਿਤ ਕਰੋ ਵੀ ਐਂ ਨਹੀਂ ਕਬੱਡੀ, ਮੰਨ ਲਓ ਇਹ ਗੱਲਾਂ ਕਰਕੇ ਨਾ ਨੈਗੇਟਿਵਿਟੀ ਭਰੀ ਜਾਂਦੀ ਆ, ਪਰ ਪੋਜ਼ੀਟਿਵ ਰੱਖੋ ਨਾ ਵੀ ਯਾਰ ਸਾਰਾ ਕੁਝ।
ਹੂੰ ਹੂੰ
ਜੇ ਮੰਨ ਲਓ ਕਬੱਡੀ ਨੂੰ ਲੋਕ ਭੰਡਦੇ ਵੀ ਠੀਕ, ਇਹ 'ਚ ਮਿਲਦਾ ਕੀ ਨਹੀਂ,
ਹੂੰ
ਕਿੰਨੇ ਘਰਾਂ ਦੀ ਗਰੀਬੀ ਚੱਕੀ, ਕਿੰਨੇ ਲੋਕਾਂ ਦਾ ਰੁਜ਼ਗਾਰ ਚੱਲਦਾ ਹੈ ਨਾ।
ਹੂੰ
ਕਬੱਡੀ ਨਹੀਂ ਮਾੜੀ, ਵਿੱਚ ਲੋਕ ਚੰਗੇ ਮਾੜੇ ਆ ਜਾਂਦੇ, ਹਰੇਕ ਧੰਦੇ 'ਚ ਹੀ ਆ ਜਾਂਦੇ ਯਾਰ।
ਹੂੰ
ਕਿਹੜੀ ਕੋਈ ਵੀ ਧੰਦਾ ਜਾਂ ਕੋਈ ਗੇਮ ਆ, ਇਹ 'ਚ ਹਰੇਕ 'ਚ ਮਾੜੇ ਚੰਗੇ ਲੋਕ ਹੁੰਦੇ ਆ, ਪਰ ਇਹ ਨਹੀਂ ਵੀ ਕਬੱਡੀ ਮਾੜੀ ਆ।
ਹੂੰ।
ਨਹੀਂ ਨਹੀਂ, ਕਬੱਡੀ ਨੂੰ ਬਦਨਾਮ ਨਾ ਕਰੋ।
ਤੇ ਤੁਹਾਨੂੰ ਕਿਤੇ ਨਾ ਕਿਤੇ ਇਹ ਚੀਜ਼ ਨਹੀਂ ਲੱਗਦੀ ਕਿ ਬਈ ਜਿਹੜੇ ਇਹ ਐਲੀਗੇਸ਼ਨ ਲਾ ਰਹੇ ਆ ਜਾਂ ਲੱਗ ਰਹੇ ਆ ਕਬੱਡੀ ਤੇ, ਵੀ ਇਹਨਾਂ ਨੂੰ ਇਕੱਠੇ ਬੈਠ ਕੇ ਇਹਨਾਂ ਨੂੰ ਮਸਲੇ ਨੂੰ ਸੁਲਝਾਉਣਾ ਚਾਹੀਦਾ, ਵੀ ਜ਼ਿਆਦਾ ਮੀਡੀਆ ਦੇ ਵਿੱਚ ਇਹ ਮੁੱਦਾ ਨਹੀਂ?
ਹਾਂ, ਮੀਡੀਆ ਦੇ ਵਿੱਚ ਜ਼ਿਆਦਾ ਮੁੱਦਾ ਨਾ ਉਛਾਲੋ, ਸਾਰੇ ਜਿਹੜੇ ਟੌਪ ਟੌਪ ਦੇ ਪਲੇਅਰ ਆ ਇਕੱਠੇ ਹੋ ਕੇ ਇਹਦਾ ਹੱਲ ਕਰੋ ਹੈ ਨਾ।
ਹੂੰ ਹੂੰ।
ਅਤੇ ਇਹ ਆਪਣੀ ਆਪ ਦੀ ਮਾਂ ਖੇਡ ਕਬੱਡੀ, ਇਹਨੂੰ ਬਦਨਾਮ ਨਾ ਕਰੋ।
ਵੀ ਆ ਕਿਤੇ ਨਾ ਕਿਤੇ ਜੇ ਹੁਣ ਦੇਖੀਏ ਕਦੇ ਕੋਈ ਰਿਪਲਾਈ ਕਰ ਦਿੰਦਾ ਹਨਾ, ਕਦੇ ਕਿਹੜਾ ਪਲੇਅਰ ਆ, ਵੀ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਇੱਕ ਮੁੱਠ ਇਕੱਠੇ?
ਹਾਂਜੀ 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 ਹਾਂਜੀ, ਜ਼ਰੂਰ ਇੱਕ ਮੁੱਠ ਹੋ ਕੇ ਮਸਲੇ ਦਾ ਹੱਲ ਕਰਨਾ ਚਾਹੀਦਾ।
ਹੂੰ ਹੂੰ
ਜੋ ਚਲੋ ਮੰਨਦੇ ਆ ਜੇ ਥੋੜ੍ਹਾ ਬਹੁਤਾ ਨਸ਼ਾ ਹੈਗਾ, ਉਹ ਵੀ ਦੂਰ ਕਰੋ ਹੈ ਨਾ।
ਹੂੰ। ਵੀ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਨਵੇਂ ਜਿਹੜੇ ਪਲੇਅਰ ਉੱਠ ਰਹੇ ਆ।
ਹਾਂ, ਬੱਚਿਆਂ ਦਾ ਭਵਿੱਖ ਬਣੇ ਯਾਰ, ਕਿੱਡਾ ਵਧੀਆ ਮੌਕਾ। ਮੰਨ ਲਓ ਜੇ ਕੋਈ ਬੱਚਾ ਨਹੀਂ ਪੜ੍ਹ ਲਿਖ ਸਕਦਾ, ਚਲੋ ਗੇਮ ਕਰਦਾ, ਗਰੀਬੀ ਚੱਕਦਾ ਘਰ ਦੀ ਹੈ ਨਾ।
ਹੂੰ ਹੂੰ ਹੂੰ। ਜੇ ਦੇਖੀਏ ਵੀ ਗੱਲ ਤਾਂ ਉੱਥੇ ਗੱਲ ਤਾਂ 70 ਕਿੱਲੋ ਵਾਲਿਆਂ ਤੋਂ ਹੀ ਸਟਾਰਟ ਹੋਈ ਸੀ ਵੀ ਇਹ 70 ਕਿੱਲੋ ਦੇ ਉੱਥੇ ਮੈਚ ਸੀਗੇ ਤੇ ਪਰ ਵਿੱਚ ਸਾਰੇ ਹੀ ਆ ਗਏ।
ਹਾਂਜੀ ਹਾਂਜੀ। ਹਾਂ, ਇਹ ਨਹੀਂ ਨਾ ਯਾਰ ਗੱਲ, ਹੁਣ ਮੰਨ ਲਓ ਜਿਹੜੀਆਂ ਸਰਿੰਜਾਂ ਚੱਕੀਆਂ 70 ਕਿੱਲੋ ਵਾਲਿਆਂ ਤੋਂ ਚੱਕੀਆਂ, ਟੌਪ ਦੇ ਪਲੇਅਰਾਂ ਦਾ ਨਹੀਂ ਨਾ।
ਹੂੰ
ਇਹ ਥੋੜ੍ਹੀ ਕਹਿ ਸਕਦੇ ਵੀ ਜੇ 70 ਵਾਲੇ ਲਾਉਂਦੇ ਤਾਂ ਵੱਡੇ ਪਲੇਅਰ ਵੀ ਲਾਉਂਦੇ ਆ, ਨਹੀਂ, ਇਹ ਨਹੀਂ ਹੋ ਸਕਦਾ ਗਾ।
ਹੂੰ। ਠੀਕ ਹੈ। ਤੇ ਤੁਸੀਂ ਕੀ ਬੇਨਤੀ ਕਰਦੇ ਆ ਵੀ ਵੀ ਆਪਾਂ ਨੂੰ ਇਹ ਮਸਲੇ ਦੇ ਉੱਤੇ ਕਿਵੇਂ ਨਿਬੇੜਨਾ ਚਾਹੀਦਾ?
ਬੇਨਤੀ ਇਹੀ ਯਾਰ, ਸਾਰੇ ਪਲੇਅਰ ਇਕੱਠੇ ਕਰਕੇ, ਸਾਰੇ ਕੋਚ ਇਕੱਠੇ ਹੋ ਕੇ ਮੀਟਿੰਗ ਕਰਨ, ਹੈ ਨਾ, ਮਸਲੇ ਦਾ ਹੱਲ ਕਰਨ।
ਹੂੰ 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 ਹੂੰ
ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ ਬਈ, ਕਬੱਡੀ ਵਾਲਿਆਂ ਨੂੰ, ਜੋ ਵੀ ਕਬੱਡੀ ਦੇ ਸਿਰ 'ਤੇ ਰੋਟੀ ਖਾਂਦਾ, ਸਾਰੇ ਇਕੱਠੇ ਹੋ ਕੇ ਮਸਲੇ ਦਾ ਹੱਲ ਕਰਨ।
ਹੂੰ ਹੂੰ। ਅਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਅੱਜ ਆਪਦਾ ਇੰਨਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਦਿੱਤਾ।
ਨਹੀਂ ਨਹੀਂ, ਕੋਈ ਗੱਲ ਨਹੀਂ ਵੀਰੇ, thank you ਤੁਹਾਡਾ ਕਰਦਾ ਮੈਂ।
ਹਾਂ, ਕਿਉਂਕਿ ਇਹ ਜੇ ਆਪਾਂ ਹੁਣ ਜੇ ਜਰੀਏ ਇਸ ਮਾਧਿਅਮ ਦੇ ਜਰੀਏ ਗੱਲ ਕਰੀਏ, ਫੇਰ ਹੀ ਲੋਕਾਂ ਤੱਕ ਗੱਲ ਪਹੁੰਚਣੀ ਆ, ਫੇਰ ਹੀ ਪਲੇਅਰ ਇਕੱਠੇ ਹੋਣਗੇ, ਜੋ ਵੀ ਮਸਲਾ ਵਾ ਉਹ ਸਾਰੇ ਨੂੰ ਬੈਠ ਕੇ ਨਿਬੇੜਿਆ ਜਾਵੇ, ਕਿਉਂਕਿ ਇਹ ਆਪਣੀ ਪੰਜਾਬੀਆਂ ਦੀ ਇੱਕ ਮਾਂ ਖੇਡ ਕਬੱਡੀ ਆ।
ਹਾਂਜੀ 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 ਹਾਂਜੀ। ਮਾਂ ਖੇਡ, ਸਾਰੀਆਂ ਖੇਡਾਂ ਦੀ ਮਾਂ ਕਬੱਡੀ ਆ ਬਈ।
ਹਾਂ, ਕਿਉਂਕਿ ਹਾਂ ਵੀ ਜੇ ਦੇਖੀਏ ਤਾਂ ਵੀ ਕੋਈ ਹੋਰ ਗੇਮ ਹਰ ਇੱਕ ਪਿੰਡ ਨਹੀਂ ਹੁੰਦੀ, ਪਰ ਇਹ ਕਬੱਡੀ ਹਰ ਇੱਕ ਪਿੰਡ ਹੁੰਦੀ ਆ।
ਕਿਸੇ ਗੱਲ ਨੂੰ ਕਿਹਾ ਮਾਂ ਖੇਡ ਕਬੱਡੀ? ਨਹੀਂ ਹੁੰਦੀ, ਨਹੀਂ
ਅਤੇ ਜੇ ਇਹ ਇੱਦਾਂ ਮੁੱਦੇ ਚੱਲਦੇ ਰਹੇ ਤਾਂ ਫਿਰ ਲੱਗਦਾ ਵੀ ਖਤਮ ਹੋਣ ਦੇ।
ਹੁੰਦੀ, ਹੁੰਦੀ। ਕਬੱਡੀ ਬੰਦ ਹੋ ਜਾਣੀ ਆ ਬਈ ਇਸ ਹਿਸਾਬ। ਹਾਂ
ਪਹਿਲਾਂ ਗੱਲਾਂ ਚੱਲਦੀਆਂ ਸੀ ਵੀ ਕਬੱਡੀ ਦੇ ਵਿੱਚ ਹੁਣ ਜਿੱਦਾਂ ਹੁਣ ਕਈ ਟੂਰਨਾਮੈਂਟ ਦੇ ਉੱਤੇ ਲੜਾਈ ਵੀ ਹੋ ਰਹੀ ਆ, ਹੈ ਨਾ, ਲੜਾਈਆਂ ਹੋਈਆਂ ਵੀ ਬਹੁਤ ਦੇਖੀਆਂ ਆਪਾਂ ਨਾ, ਕਈ ਥਾਂ ਕੋਈ ਨਾ ਕੋਈ ਰੌਲਾ ਚੱਲਦਾ ਹੀ ਰਹਿੰਦਾ, ਕਦੇ ਕੋਈ ਪਲੇਅਰ ਕਿਸੇ ਨਾਲ ਹੈ ਨਾ ਬੋਲ ਪਿਆ ਜਾਂ ਕੁਛ ਵੀ ਲਾ ਲਓ। ਅਤੇ ਇਸ ਤਰ੍ਹਾਂ ਲੱਗਦਾ ਨਹੀਂ ਵੀ ਤੁਹਾਨੂੰ ਵੀ ਕਬੱਡੀ ਹੁਣ ਖਤਮ ਨਾ ਹੋ ਜੇ?
ਯਾਰ, ਲੱਗ ਤਾਂ ਰਿਹਾ, ਇਹੀ ਲੱਗ ਰਿਹਾ ਵੀਰੇ ਮੈਨੂੰ ਵੀ, ਜਦੋਂ ਆਪਾਂ ਨੈਗੇਟਿਵਿਟੀ ਫੈਲਾਈ ਜਾਵਾਂਗੇ।
ਹੂੰ ਹੂੰ
ਇਹ ਤਾਂ ਨਹੀਂ ਨਾ ਹੁਣ ਕਬੱਡੀ 'ਚ ਮੰਨ ਲਾ ਇਕੱਲਾ ਨਸ਼ਾ ਹੀ ਤਾਂ ਨਹੀਂ ਨਾ, ਕਿੰਨੇ ਘਰਾਂ ਦੀ ਗਰੀਬੀ ਚੱਕੀ ਆ, ਸਾਰਾ ਕੁਝ ਹੁੰਦਾ ਵੀਰੇ।
ਹੂੰ
ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ ਅਤੇ ਪਰ ਸੁਧਾਰ ਕਰਨ ਦੀ ਲੋੜ ਆ ਥੋੜ੍ਹੀ ਜਿਹੀ।
ਹੂੰ। ਅਤੇ ਬਾਈ ਜੀ ਇਹ ਸੀ ਬਾਈ ਕੁਲਦੀਪ ਸਿੰਘ ਕੀਪਾ ਭੰਗਰ ਵਾਲੇ। ਅਤੇ ਇੱਦਾਂ ਅਸੀਂ ਹੋਰ ਵੀ ਪਲੇਅਰਾਂ ਨਾਲ ਗੱਲਬਾਤ ਕਰਾਂਗੇ ਅਤੇ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਵਾਂਗੇ। ਅਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।